ਇੱਧਰ ਸਾਹਮਣੇ ਬਾਂਹ ਤੇ ਟੀਕਾ ਲੱਗ ਗਿਆ, ਜਿੱਥੇ ਉਹ ਖੂਨ ਜਿਹਾ ਨਿਕਲੀ ਜਾਂਦਾ। 10 ਵੱਜ ਕੇ 55 ਮਿੰਟ ਇਹਨਾਂ ਨੇ ਇੱਥੇ ਟਾਈਮ ਪਾਤਾ, 20 ਮਿੰਟਾਂ ਬਾਅਦ ਆ ਜਿਓ। ਇਹ ਇਹਨਾਂ ਨੇ ਟੈਸਟ ਡੋਜ਼ ਲਾਈ ਆ ਮੇਰੇ ਜੀ। ਇਸ ਟਾਈਮ ਮੇਰੇ ਹੱਥ ਦੇ ਵਿੱਚ ਪੀਲੇ ਰੰਗ ਦਾ ਪਾਸਪੋਰਟ ਆ ਤੇ ਉਹ ਪਾਸਪੋਰਟ ਆ ਜੀ ਜਿਹਦੇ ਬਗੈਰ ਆਪਾਂ ਉਸ ਕੰਟਰੀ ਦੇ ਵਿੱਚ ਪੈਰ ਵੀ ਨਹੀਂ ਰੱਖ ਸਕਦੇ ਜਿੱਥੋਂ ਦਾ ਆਪਾਂ ਟੂਰ ਸ਼ੁਰੂ ਕਰਨ ਲੱਗੇ ਆ। ਇਸ ਟੂਰ ਦੇ ਵਿੱਚ ਘੱਟੋ ਘੱਟ ਆਪਾਂ 10 ਕੰਟਰੀਆਂ ਘੁੰਮ ਕੇ ਆਵਾਂਗੇ ਤੇ ਉਹ 10 ਕੰਟਰੀਆਂ ਦੇ ਨਾਮ ਹੈਗੇ ਨੇ ਜੀ। ਸਾਡਾ ਆਪਸ 'ਚ ਹੀ ਤਾਲਮੇਲ ਹੁੰਦਾ ਤੇ ਅਸੀਂ ਦੋ ਕੁ ਜਾਣੇ ਹੀ ਸਾਰੀਆਂ ਰਾਇਆਂ ਕਰਕੇ ਜਿੱਥੇ ਕਿਤੇ ਵੀ ਜਾਣਾ ਹੁੰਦਾ ਤਾਂ ਉੱਥੇ ਜਾ ਵੜਦੇ ਆ। ਪਿਛਲੇ ਅਫਗਾਨਿਸਤਾਨ ਵਾਲੇ ਟੂਰ ਤੇ ਲਾ ਲਓ, ਚਾਹੇ ਇਰਾਨ ਦੇ ਟੂਰ ਤੇ ਲਾ ਲਓ। ਤੇ ਜਿੰਨੀ ਕੁ ਆਪਾਂ ਟੂਰ ਵਾਸਤੇ ਸ਼ਾਪਿੰਗ ਕਰਨੀ ਸੀ ਕਰ ਲਈ, ਟੀ-ਸ਼ਰਟਾਂ ਤੇ ਲੋਅਰਾਂ ਆਪਣਾ ਮੇਨ ਕੰਮ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਹੁਤ ਲੰਬੇ ਸਮੇਂ ਬਾਅਦ ਇੱਕ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਇਹ ਜੇ ਤੁਸੀਂ ਵੀਡੀਓ ਦੇਖ ਰਹੇ ਹੋ, ਇਹਦਾ ਮਤਲਬ ਇਹ ਹੈ ਕਿ ਆਪਣਾ ਜਿਹੜਾ ਇੰਟਰਨੈਸ਼ਨਲ ਟੂਰ ਹੋਣ ਵਾਲਾ ਜੀ, ਉਹ ਫਾਈਨਲ ਹੋ ਗਿਆ। ਇਹ ਵੀਡੀਓ ਮੈਂ ਪਹਿਲਾਂ ਬਣਾ ਲਈ ਸੀ, ਪਰ ਮੈਂ ਸੋਚਿਆ ਸੀ ਵੀ ਅਪਲੋਡ ਆਪਾਂ ਤਾਂ ਕਰਾਂਗੇ ਜੇ ਆਪਣਾ ਟੂਰ ਫਾਈਨਲ ਹੋ ਜਾਊਗਾ, ਕਿਉਂਕਿ ਕਈ ਵਾਰ ਆਪਣੀ ਪਲੈਨਿੰਗ ਹੋਰ ਹੁੰਦੀ ਆ ਤੇ ਰਾਹ 'ਚ ਕੋਈ ਕੰਮ ਪੈ ਗਿਆ, ਕੋਈ ਅੜਚਨ ਪੈ ਗਈ, ਹਨਾ, ਫਿਰ ਆਪਾਂ ਇਹ ਵੀ ਵੀਡੀਓ ਅਪਲੋਡ ਨਹੀਂ ਕਰਾਂਗੇ। ਤਾਂ ਕਰਕੇ ਜੇ ਤੁਸੀਂ ਹੁਣ ਇਹ ਵੀਡੀਓ ਦੇਖ ਰਹੇ ਹੋ ਤਾਂ ਮੁੰਡਿਓ ਕਮੈਂਟਾਂ ਦੇ ਵਿੱਚ ਤਾੜੀਆਂ ਮਾਰ ਦਿਓ ਕਿ ਨਵਾਂ ਸਫ਼ਰ ਆਪਣਾ ਅਫਰੀਕਾ ਦੀ ਧਰਤੀ ਤੇ ਜਾਣ ਵਾਸਤੇ ਸ਼ੁਰੂ ਹੋ ਗਿਆ। ਪਰ ਜਿਹੜੀ ਅੱਜ ਵਾਲੀ ਵੀਡੀਓ ਆ, ਇਹ ਇਸ ਸਫ਼ਰ ਦੀ ਸਭ ਤੋਂ ਇੰਪੋਰਟੈਂਟ ਵੀਡੀਓ ਆ, ਸਭ ਤੋਂ ਜ਼ਰੂਰੀ ਵੀਡੀਓ ਆ। ਜੇ ਇਹ ਵੀਡੀਓ ਦੇ ਵਿੱਚ ਆਪਾਂ ਚੱਲੇ ਆ ਜੀ ਮੋਹਾਲੀ ਟੀਕਾ ਲਵਾਉਣ ਵਾਸਤੇ, ਜਿਹੜਾ ਕਿਹਾ ਜਾਂਦਾ ਕਿ ਪੀਲੇ ਬੁਖਾਰ ਦਾ ਟੀਕਾ ਹੁੰਦਾ ਜੀ। ਤੁਹਾਨੂੰ ਥੰਬਨੇਲ ਦੇ ਵਿੱਚ ਟਾਈਟਲ ਤੋਂ ਪਤਾ ਲੱਗ ਗਿਆ ਹੋਣਾ ਕਿ ਯੈਲੋ ਫੀਵਰ ਦੇ ਆਪਾਂ ਟੀਕੇ ਲਵਾਉਣ ਚੱਲੇ ਆ। ਯੈਲੋ ਫੀਵਰ ਦਾ ਟੀਕਾ ਜੇ ਤੁਹਾਡੇ ਨਹੀਂ ਲੱਗਿਆ ਹੋਇਆ ਤਾਂ ਤੁਸੀਂ ਅਫਰੀਕਾ ਦੀ ਧਰਤੀ ਤੇ ਪੈਰ ਨਹੀਂ ਰੱਖ ਸਕਦੇ। ਇਸ ਕਰਕੇ ਇਹ ਟੀਕਾ ਲਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਟੀਕੇ ਲੱਗਦੇ ਨੇ ਜੀ ਮੰਗਲਵਾਰ ਤੇ ਸ਼ੁੱਕਰਵਾਰ ਨੂੰ। ਫਿਲਹਾਲ ਅੱਜ ਸੋਮਵਾਰ ਆ, ਸ਼ਾਮ ਦਾ 5:30 ਵਜੇ ਦਾ ਟਾਈਮ ਆ। ਮੈਂ ਕੱਲ੍ਹ ਨੂੰ ਕੌਣ ਯਾਰ ਸਵੇਰੇ ਉੱਠ ਕੇ ਸੁਦੇਹਾ, ਹਨਾ, ਗੱਡੀ ਲੈ ਕੇ ਭੱਜਾਂਗੇ, 3 ਘੰਟੇ ਜਾਣ ਤੇ ਵੀ ਲੱਗਣਗੇ, ਕਿਉਂਕਿ ਪੰਜਾਬ ਦੇ ਵਿੱਚ ਦੋ ਥਾਵਾਂ ਤੇ ਟੀਕੇ ਲੱਗਦੇ ਨੇ, ਇੱਕ ਮੋਹਾਲੀ ਤੇ ਇੱਕ ਬਠਿੰਡੇ। ਬਠਿੰਡੇ ਥੋੜ੍ਹੇ ਜਿਹੇ ਜਿਹੜੇ ਸਟਾਫ ਨੇ ਟੀਕੇ ਲਾਉਣ ਵਾਲੇ, ਹਨਾ, ਜਾਂ ਉੱਥੋਂ ਦਾ ਮਹਿਕਮਾ ਡਾਕਟਰੀ ਵਾਲਾ, ਉਹ ਥੋੜ੍ਹਾ ਅਪਡੇਟ ਘੱਟ ਨੇ, ਕਿਉਂਕਿ ਜ਼ਿਆਦਾਤਰ ਲੋਕ ਮੋਹਾਲੀ ਤੋਂ ਟੀਕੇ ਲਵਾਉਂਦੇ ਨੇ। ਫਿਰ ਕੋਈ ਅਪਡੇਟ ਆਈ ਹੁੰਦੀ ਆ ਨਵੀਂ, ਹਨਾ, ਤਾਂ ਮੋਹਾਲੀ ਵਾਲੇ ਆਪਾਂ ਨੂੰ ਜ਼ਿਆਦਾ ਗਾਈਡ ਕਰ ਦਿੰਦੇ ਨੇ। ਪਹਿਲਾ ਸਟੈਪ ਆ ਟੀਕਾ ਲਵਾਉਣਾ ਤਾਂ ਪੈਣਾ ਹੀ ਆ। ਜੇ ਤੁਸੀਂ ਅਫਰੀਕਾ ਦਾ ਵੀਜ਼ਾ ਅਪਲਾਈ ਕਰਨਾ ਤਾਂ ਵੀ ਤੁਹਾਨੂੰ ਪੀਲੇ ਬੁਖਾਰ ਦਾ ਟੀਕੇ ਦਾ ਸਰਟੀਫਿਕੇਟ ਦੇਣਾ ਪਊਗਾ। ਟੀਕੇ ਸਵੇਰੇ ਲੱਗਣਗੇ, ਕਿੰਨੇ ਲੱਗਦੇ ਨੇ ਕਿੰਨੇ ਨਹੀਂ, ਉਹਦਾ ਸਾਰਾ ਹਿਸਾਬ ਕਿਤਾਬ ਸਵੇਰੇ ਪਤਾ ਲੱਗੂਗਾ। ਫਿਲਹਾਲ ਆਪਾਂ ਮੋਹਾਲੀ ਪਹੁੰਚ ਕੇ ਰਾਤ ਕੱਟਾਂਗੇ ਤੇ ਤੁਹਾਨੂੰ ਵੀ ਇਨਫੋਰਮੇਸ਼ਨ ਦਵਾਂਗੇ ਕਿ ਕੀ ਸਿਸਟਮ ਆ, ਕਿਵੇਂ ਤੁਸੀਂ ਇਹ ਟੀਕੇ ਲਵਾ ਸਕਦੇ ਹੋ ਤੇ ਪੀਲਾ ਬੁਖਾਰ ਹੁੰਦਾ ਕੀ ਆ, ਇਹਦੇ ਬਾਰੇ ਵੀ ਗੱਲਾਂ ਬਾਤਾਂ ਆਪਾਂ ਅੱਜ ਵਾਲੀ ਵੀਡੀਓ ਦੇ ਵਿੱਚ ਕਰਾਂਗੇ। ਫਿਲਹਾਲ ਆਪਾਂ ਮੋਹਾਲੀ ਜਾਣ ਵਾਸਤੇ ਪਟਿਆਲੇ ਪਹੁੰਚ ਗਏ ਹਾਂ। ਘਰੋਂ ਚੱਲਿਆਂ ਨੂੰ ਮੈਨੂੰ 1 ਘੰਟੇ ਦੇ ਨੇੜੇ ਤੇੜੇ ਹੋ ਗਿਆ। ਆਹ ਸਾਰਾ ਬਾਈਪਾਸ ਜਾਊਗਾ। ਜ਼ੀਰਕਪੁਰ ਹੈਗਾ 70 ਕਿਲੋਮੀਟਰ ਦੇ ਨੇੜੇ ਤੇੜੇ। ਫਿਲਹਾਲ ਪਹਿਲਾਂ ਮੈਂ ਜ਼ੀਰਕਪੁਰ ਜਾਣਾ, ਡੀਕੈਥਲੌਨ ਜਾਣਾ। ਤਾਂ ਮੈਨੂੰ ਸ਼ਾਇਦ ਇਹ ਵੀ ਹੋ ਸਕਦਾ ਵੀ ਜਦੋਂ ਤੱਕ ਤੁਸੀਂ ਇਹ ਵੀਡੀਓ ਦੇਖ ਰਹੇ ਹੋਵੋਗੇ, ਉਦੋਂ ਤੱਕ ਕੀ ਪਤਾ ਮੈਂ ਜਹਾਜ਼ ਦੇ ਵਿੱਚ ਬੈਠਾ ਹੋਵਾਂ। ਵੀਡੀਓ ਮੈਂ ਪਹਿਲਾਂ ਬਣਾ ਲਈ, ਪਰ ਅਪਲੋਡ ਮੈਂ ਬਾਅਦ ਦੇ ਵਿੱਚ ਕਰੂੰਗਾ ਜਦੋਂ ਵੀਜ਼ੇ ਵਗੈਰਾ ਆ ਗਏ, ਠੀਕ ਹੈ। ਫਿਲਹਾਲ ਹਜੇ ਮੈਂ ਅਫਰੀਕਾ ਦਾ ਕਿਸੇ ਵੀ ਕੰਟਰੀ ਦਾ ਵੀਜ਼ਾ ਨਹੀਂ ਲਿਆ ਤੇ ਕਿਹੜੀ ਕੰਟਰੀ ਚੱਲੇ ਆ ਤੇ ਕਿੱਥੇ ਚੱਲੇ ਆ, ਉਹ ਸਾਰੀਆਂ ਗੱਲਾਂ ਬਾਤਾਂ ਜਦੋਂ ਆਪਾਂ ਹੌਲੀ ਹੌਲੀ ਵੀਜ਼ੇ ਅਪਲਾਈ ਕਰਾਂਗੇ ਜਾਂ ਫਿਰ ਜਿੱਥੋਂ ਦਾ ਆਪਾਂ ਨੂੰ ਵੀਜ਼ਾ ਮਿਲ ਗਿਆ ਤਾਂ ਉਹਦੇ ਅਕੋਰਡਿੰਗ ਫਿਰ ਆਪਾਂ ਗੱਲਬਾਤ ਕਰਾਂਗੇ। ਪਰ ਇੰਨਾ ਸ਼ੋਰ ਆ ਕਿ ਚੱਲੇ ਆਪਾਂ ਭਾਈ ਅਫਰੀਕਾ ਘੁੰਮਣ। ਲੋ ਜੀ, ਪਟਿਆਲਾ ਵੀ ਆਪਾਂ ਕ੍ਰਾਸ ਕਰ ਗਏ। ਕਾਫੀ ਦੇਖਣ ਵਾਲਿਆਂ ਦੇ ਪਟਿਆਲੇ ਤੋਂ ਜਾਂ ਫਿਰ ਚੰਡੀਗੜ੍ਹ ਤੋਂ ਮੈਨੂੰ ਮੈਸੇਜ ਆਉਣ, ਭਾਈ ਸਾਡੇ ਕੋਲ ਰਹਿ ਕੇ ਜਾਣਾ ਸੀ ਜਾਂ ਸਾਨੂੰ ਮਿਲ ਕੇ ਜਾਣਾ ਸੀ। ਉਹ ਅਸਲ 'ਚ ਐਂ ਗੱਲ ਹੁੰਦੀ ਹੈ, ਸਾਨੂੰ ਆਪ ਨੂੰ ਨਹੀਂ ਪਤਾ ਹੁੰਦਾ ਵੀ ਅਸੀਂ ਸਵੇਰੇ ਕੀ ਕਰਨਾ ਜਾਂ ਸ਼ਾਮ ਨੂੰ ਕੀ ਕਰਨਾ। ਅੱਜ ਵੀ ਦੁਪਹਿਰੇ ਜੇ ਮੇਰੇ ਮਨ 'ਚ ਖਿਆਲ ਆਇਆ, ਮੈਂ ਕਿਹਾ ਯਾਰ ਟੀਕੇ ਲਵਾ ਲਿਆਈਏ, ਕਿਉਂਕਿ ਟੀਕੇ ਲਵਾਵਾਂਗੇ ਤਾਂ ਹੀ ਫਿਰ ਵੀਜ਼ੇ ਲਵਾਉਣ ਜੋਗੇ ਹੋਵਾਂਗੇ ਅਫਰੀਕਾ ਦੇ। ਤਾਂ ਕਰਕੇ ਫਿਰ ਦੁਪਹਿਰੇ ਜੇ ਖਿਆਲ ਆਇਆ ਤੇ ਸ਼ਾਮ ਨੂੰ 4 ਕੁ ਵਜੇ ਮੈਂ ਤਿਆਰੀ ਖਿੱਚਤੀ ਤੇ ਹੁਣ 6 ਕੁ ਵਜੇ ਮੈਂ ਪਟਿਆਲੇ ਪਹੁੰਚ ਗਿਆ। ਇਹ ਇੱਕ ਰੀਜ਼ਨ ਹੋ ਗਿਆ ਵੀ ਪਹਿਲਾਂ ਕਿਸੇ ਨੂੰ ਦੱਸ ਨਹੀਂ ਸਕਦੇ ਹੁੰਦੇ ਵੀ ਅਸੀਂ ਕਦੋਂ ਆਉਣਾ, ਕਿੱਥੇ ਆਉਣਾ, ਕਿੱਥੇ ਜਾਣਾ। ਇਹ ਇੱਕ ਪ੍ਰੋਬਲਮ ਜਿਹੀ ਹੋ ਜਾਂਦੀ ਆ। ਬਾਕੀ ਚੱਲਦੇ ਟੂਰ ਦੇ ਵਿੱਚ ਸਾਨੂੰ ਕੋਈ ਮੈਸੇਜ ਕਰ ਦੇ ਤਾਂ ਉਹਦੇ ਅਕੋਰਡਿੰਗ ਅਸੀਂ ਜ਼ਰੂਰ ਪਲਾਨ ਬਣਾ ਲੈਂਦੇ ਹੁੰਦੇ ਆ। ਪਤਾ ਨਹੀਂ ਕਿਉਂ ਮੋਹਾਲੀ ਚੰਡੀਗੜ੍ਹ 'ਚ ਹੁਣ ਨਾ ਪਹਿਲਾਂ ਵਾਲੀ ਗੱਲ ਨਹੀਂ ਰਹੀ। ਇਹ ਸਾਡਾ ਦੂਜਾ ਘਰ ਆ। ਅਸੀਂ ਬਹੁਤ ਸਾਲ ਇੱਥੇ ਆਪਦੀ ਜ਼ਿੰਦਗੀ ਦੇ ਬਤੀਤ ਕੀਤੇ ਨੇ, ਪੜ੍ਹੇ ਵੀ ਆ, ਜੌਬਾਂ ਵੀ ਕੀਤੀਆਂ ਨੇ ਇੱਥੇ। ਹੁਣ ਇੱਥੇ ਆ ਟ੍ਰੈਫਿਕ ਬਾਹਲਾ ਹੋ ਗਿਆ, ਪੈਰ ਧਰਨ ਨੂੰ ਥਾਂ ਨਹੀਂ। ਜਦੋਂ ਦੇ ਜ਼ੀਰਕਪੁਰ ਦੇ ਨੇੜੇ ਲੱਗਣ ਵਾਲੇ ਹੋਏ ਆ ਨਾ, ਮਸਾਂ ਲਾਈਟਾਂ ਹੁੰਦੀਆਂ ਨੇ। ਹੁਣ ਤਾਂ ਚਲੋ ਮੈਂ ਜ਼ੀਰਕਪੁਰ ਵਾਲੇ ਪਾਸੇ ਨੂੰ ਮੁੜ ਗਿਆ। ਜੇ ਮੈਂ ਏਅਰਪੋਰਟ ਰੋਡ ਚਲਿਆ ਜਾਂਦਾ ਨਾ ਪਰਲੇ ਪਾਸੇ ਨੂੰ, ਮੋਹਾਲੀ ਵਾਲੇ ਪਾਸੇ ਨੂੰ, ਚੰਡੀਗੜ੍ਹ ਵਾਲੇ ਪਾਸੇ ਨੂੰ, ਫੁੱਲ ਟ੍ਰੈਫਿਕ ਆ ਉੱਥੇ ਯਾਰ। ਇੱਧਰ ਮੈਂ ਡੀਕੈਥਲੌਨ ਜਾਣਾ, ਤਾਂ ਕਰਕੇ ਮੈਂ ਇੱਧਰ ਮੁੜ ਗਿਆ। ਇੱਧਰ ਥੋੜ੍ਹਾ ਜਿਹਾ ਇਕੱਠ ਘੱਟ ਆ। ਗੁੱਡ ਮਾਰਨਿੰਗ ਜੀ, ਅਗਲੇ ਦਿਨ ਦੀ ਸਵੇਰ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। 9:30 ਵਜੇ ਦਾ ਟਾਈਮ ਹੋ ਗਿਆ। ਰਾਤ ਮੈਂ ਇਸ ਜਗ੍ਹਾ ਤੇ ਰੁਕਿਆ ਸੀ 4 ਫੇਸ ਦੇ ਵਿੱਚ। ਇੱਥੋਂ 1.5 ਕਿਲੋਮੀਟਰ ਦੂਰ ਆ ਜੀ ਸਿਵਲ ਹਸਪੀਟਲ 6 ਫੇਸ ਵਾਲਾ ਮੋਹਾਲੀ ਦਾ। ਤੇ ਸਿੱਧਾ ਹੁਣ ਉੱਥੇ ਚੱਲਦੇ ਹਾਂ, ਪਾਸਪੋਰਟ ਦੀ ਇੱਕ ਫੋਟੋ ਕਾਪੀ ਕਰਵਾ ਲਈਏ। ਪਾਸਪੋਰਟ ਤੁਹਾਡੇ ਕੋਲ ਓਰੀਜਨਲ ਹੋਵੇ ਤਾਂ ਵੀ ਜ਼ਰੂਰੀ ਆ, ਜੇ ਓਰੀਜਨਲ ਨਹੀਂ ਵੀ ਹੈਗਾ ਤਾਂ ਤੁਸੀਂ ਫੋਟੋ ਕਾਪੀ ਹੀ ਲਾਉਣੀ ਆ ਉੱਥੇ ਨਾਲ। ਤਾਂ ਮੈਂ ਵੈਸੇ ਓਰੀਜਨਲ ਨਾਲ ਲੈ ਕੇ ਆਇਆ, ਕਈ ਵਾਰ ਕੋਈ ਪਤਾ ਨਹੀਂ ਹੁੰਦਾ, ਬਾਕੀ ਅੱਜ ਜਾ ਕੇ ਪਤਾ ਲੱਗੂਗਾ ਵੀ ਓਰੀਜਨਲ ਮੰਗਦੇ ਨੇ ਕਿ ਨਾ। ਤੇ ਇਹਦੀ ਫੋਟੋ ਕਾਪੀ ਕਰਵਾ ਲਾਂਗੇ ਉੱਥੇ, ਫਿਰ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ। ਵੈਸੇ ਤਾਂ ਸੁਣਿਆ ਵੀ 2 ਕੁ ਘੰਟਿਆਂ ਦੇ ਵਿੱਚ ਵਿੱਚ ਬੰਦਾ ਵਿਹਲਾ ਕਰ ਦਿੰਦੇ ਨੇ। ਚੰਡੀਗੜ੍ਹ ਯੂਨੀਵਰਸਿਟੀ ਦੇ ਬੋਰਡ ਲੱਗੇ ਹੋਏ ਨੇ ਸਾਹਮਣੇ। ਸੈਕਟਰ 56 ਲਿਖਿਆ ਹੋਇਆ, ਜਿਹੜਾ 6 ਫੇਸ ਪੈਂਦਾ ਨਾ, ਉਹ 56 ਸੈਕਟਰ ਦੇ ਵਿੱਚ ਪੈਂਦਾ। ਅੱਜ ਯੈਲੋ ਫੀਵਰ ਦੇ ਟੀਕੇ ਲੱਗਣੇ ਨੇ ਤੇ ਯੈਲੋ ਮੈਂ ਪੱਗ ਬੰਨ੍ਹ ਲਈ। ਇਸ ਵਾਰ ਕੋਸ਼ਿਸ਼ ਕਰਾਂਗੇ ਵੀ ਆਪਣਾ ਜਿਹੜਾ ਅਫਰੀਕਾ ਦਾ ਟੂਰ ਆ, ਉਹ ਆਪਾਂ ਪੱਗ ਬੰਨ੍ਹ ਕੇ ਕਰੀਏ। ਵੈਸੇ ਤਾਂ ਮੈਨੂੰ ਹੁੰਦਾ ਵੀ ਜਿੱਥੇ ਸੋਹਣੀਆਂ ਸੋਹਣੀਆਂ ਕੰਟਰੀਆਂ ਨੇ, ਜਿੱਥੇ ਮਿੱਟੀ ਘੱਟਾ ਘੱਟ ਉੱਡਦਾ, ਆਪਾਂ ਉੱਥੇ ਪੱਗ ਬੰਨ੍ਹ ਕੇ ਘੁੰਮੀਏ। ਅਫਰੀਕਾ ਵਰਗੀ ਕੰਟਰੀ ਦੇ ਵਿੱਚ ਪੱਗ ਬੰਨ੍ਹ ਕੇ ਘੁੰਮਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਪਰ ਐਤਕੀ ਮੈਂ ਜ਼ਰੂਰ ਨਾਲ ਪੱਗਾਂ ਲੈ ਕੇ ਜਾਊਂਗਾ, ਪਰਨਾ ਵੀ ਪਰ ਮੈਂ ਲੈ ਕੇ ਜਾਊਂਗਾ। ਜਦੋਂ ਕਿਤੇ ਟਾਈਮ ਦੀ ਕਮੀ ਹੋਈ ਜਾਂ ਕੋਈ ਬਾਹਲਾ ਐਡਵੈਂਚਰ ਭਰਿਆ ਸਫ਼ਰ ਜਿਹਾ ਹੋਇਆ, ਉੱਥੇ ਫਿਰ ਆਪਾਂ ਪਰਨਾ ਬੰਨ੍ਹ ਕੇ ਘੁੰਮਾਂਗੇ। ਪਰ ਐਤਕੀ ਤੁਹਾਡੀ ਖੁਆਇਸ਼ ਆਪਾਂ ਜ਼ਰੂਰ ਪੂਰੀ ਕਰਾਂਗੇ ਪੱਗ ਬੰਨ੍ਹ ਕੇ ਘੁੰਮਣ ਵਾਲੀ। ਤੇ ਵੈਸੇ ਪੀਲਾ ਰੰਗ ਮੇਰਾ ਫੇਵਰੇਟ ਆ, ਉਹ ਅੱਜ ਸਵੇਰੇ ਉੱਠ ਕੇ ਜਦੋਂ ਮੈਂ ਪੱਗ ਬੰਨ੍ਹੀ ਫੇਰ ਪਤਾ ਲੱਗਿਆ ਮੈਨੂੰ ਯਾਰ, ਮੈਂ ਕਿਹਾ ਅੱਜ ਤਾਂ ਯੈਲੋ ਫੀਵਰ ਵਾਲਾ ਟੀਕਾ ਵੀ ਲੱਗਣਾ ਤੇ ਅੱਜ ਹੀ ਮੈਂ ਪੀਲੀ ਪੱਗ ਬੰਨ੍ਹ ਲਈ।
ਹੁਣ ਕੁਛ ਖਾਧਾ ਨਹੀਂ ਹੈਗਾ ਮੈਂ, ਸਿੱਧਾ ਹਸਪੀਟਲ ਚੱਲਦੇ ਆ, ਪਹਿਲਾਂ ਉਹ ਕੰਮ ਕਰਾ ਲਈਏ, ਕਿਉਂਕਿ ਜੇ ਅੱਜ ਕੋਈ ਕੱਚ ਰਹਿ ਗਈ ਕੰਮ ਦੇ ਵਿੱਚ ਤਾਂ ਫਿਰ ਉਹ ਅਗਲੇ ਸ਼ੁੱਕਰਵਾਰ ਹੋਣਾ। ਤਾਂ ਕਰਕੇ ਯੈਲੋ ਫੀਵਰ ਵਾਲਾ ਵੀ ਥੋੜ੍ਹੀ ਜਿਹੀ ਭੱਜ ਦੌੜ ਹੀ ਆ। ਇੱਕ ਤਾਂ ਪਿੰਡੋਂ ਇੰਨੀ ਦੂਰੋਂ ਆਏ ਆ, 2.5-3 ਘੰਟਿਆਂ ਸਫ਼ਰ ਤੈਅ ਕਰਕੇ, ਫਿਰ ਮੈਂ ਰਾਤ ਇੱਥੇ ਰਿਹਾ ਵੀ ਆ, ਹਨਾ। ਫਿਰ ਇੱਥੇ ਵੀ 2-3 ਘੰਟੇ ਹੀ ਟੀਕਾ ਲੱਗਦਾ, ਉਦੋਂ ਬਾਅਦ ਫਿਰ ਅਗਲੇ ਹਫ਼ਤੇ ਤੇ ਗੱਲ ਜਾ ਵੜਦੀ ਆ, ਮਤਲਬ 4 ਦਿਨਾਂ ਬਾਅਦ ਗੱਲ ਜਾ ਵੜਦੀ ਆ ਸ਼ੁੱਕਰਵਾਰ ਤੇ। ਤਾਂ ਸਾਰਾ ਕੰਮ ਮੈਂ ਕਿਹਾ ਪਹਿਲਾਂ ਨਿਬੇੜ ਲਈਏ, ਫਿਰ ਫ੍ਰੀ ਜਾ ਹੋ ਜਾਂਗੇ, ਫਿਰ ਆਰਾਮ ਨਾਲ ਬਹਿ ਕੇ ਖਾਵਾਂਗੇ ਕਿਤੇ। ਉੱਪਰ ਲਿਖਿਆ ਹੋਇਆ ਜੀ ਜ਼ਿਲ੍ਹਾ ਹਸਪਤਾਲ SAS ਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਤੇ ਇਹ ਤਾਂ ਯਾਰ ਮੇਨ ਗੇਟ ਆ, ਬੰਦ ਪਿਆ। ਪਰਲੇ ਪਾਸੇ ਗੇਟ ਖੁੱਲ੍ਹਾ ਸੀ, ਉੱਥੋਂ ਦੀ ਆਪਾਂ ਅੰਦਰ ਚੱਲਦੇ ਹਾਂ। ਸਿਵਲ ਹਸਪੀਟਲ ਦੇ ਵਿੱਚ ਆਪਾਂ ਪਹੁੰਚ ਗਏ ਹਾਂ ਜੀ। ਇੱਧਰਲੇ ਪਾਸੇ ਲਿਖਿਆ ਹੋਇਆ ਸਿਵਲ ਹਸਪਤਾਲ ਮੋਹਾਲੀ OPD। ਤੇ ਯੈਲੋ ਫੀਵਰ ਵਾਲਾ ਟੀਕਾ ਲਵਾਉਣ ਤੋਂ ਪਹਿਲਾਂ OPD ਦੀ ਲਾਈਨ ਦੇ ਵਿੱਚ ਲੱਗ ਕੇ ਨਾ ਪਰਚੀ ਲੈਣੀ ਪੈਣੀ ਆ। ਵੈਸੇ ਫੋਟੋ ਸਟੇਟਾਂ ਮੈਂ ਕਰਾ ਲਈਆਂ ਇਹਦੀਆਂ ਪਾਸਪੋਰਟ ਦੀਆਂ। ਇੱਧਰਲੇ ਪਾਸੇ ਲਾਈਨ ਲੱਗੀ ਹੋਈ ਹੈ ਜੀ OPD ਵਾਲਿਆਂ ਦੀ। ਘੱਟੋ ਘੱਟ ਜੇ ਮੈਂ ਲਾਈਨ ਦੇ ਵਿੱਚ ਲੱਗਦਾ, ਮੈਨੂੰ ਲੱਗ ਜਾਣੇ ਸੀ 20 ਤੋਂ 25 ਮਿੰਟ, ਪਰ ਇਹਨਾਂ ਦੀ ਇੱਕ ਐਪਲੀਕੇਸ਼ਨ ਆ ਜੀ, ਮੈਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੱਸ ਦਿੰਦਾ, ਬਹੁਤ ਸੌਖਾ ਹੋ ਜਾਂਦਾ। ABHA ਕਰਕੇ ਇਹਨਾਂ ਦੀ ਐਪਲੀਕੇਸ਼ਨ ਆ। ਆਪਦਾ ਫੋਨ ਨੰਬਰ ਉਹਦੇ ਉੱਤੇ ਭਰ ਕੇ, ਆਪਦਾ ਐਡਰੈਸ ਹੋ ਗਿਆ ਜਾਂ ਹੋਰ ਜਿਹੜੀ ਮਾੜੀ ਮੋਟੀ ਇਨਫੋਰਮੇਸ਼ਨ ਹੁੰਦੀ ਆ ਉਹ ਭਰ ਕੇ, ਉਦੋਂ ਬਾਅਦ ਤੁਹਾਡੇ ਕੋਲ ਡਿਜੀਟਲ ਟੋਕਨ ਨੰਬਰ ਆ ਜਾਊਗਾ। ਤੇ ਜੇ ਮੈਂ ਲਾਈਨ 'ਚ ਲੱਗਦਾ, ਮੈਨੂੰ ਅੱਧਾ ਘੰਟਾ ਲੱਗਦਾ, ਮੈਂ 5 ਮਿੰਟਾਂ ਦੇ ਵਿੱਚ ਟੋਕਨ ਲੈ ਲਿਆ, ਉਹ ਵੀ ਆਨਲਾਈਨ। ਤੇ ਹੁਣ ਉਹਨਾਂ ਨੇ ਮੇਰੀ ਪਰਚੀ ਕੱਟਤੀ, 10 ਰੁਪਈਆਂ ਦੀ ਪਰਚੀ ਕੱਟੀ ਆ। ਤੇ ਸਾਹਮਣੇ ਹੈਗਾ ਜੀ ਇੰਜੈਕਸ਼ਨ ਰੂਮ, ਕਹਿੰਦੇ ਉੱਥੇ ਜਾਓ, ਉੱਥੇ ਇਹਦੀ ਪੇਮੈਂਟ ਜਮ੍ਹਾਂ ਕਰਵਾਓ। ਮੈਂ ਸੁਣਿਆ 300, 350 ਰੁਪਈਆ ਪੇਮੈਂਟ ਦਾ ਲੈਂਦੇ ਨੇ ਇਹ ਯੈਲੋ ਫੀਵਰ ਦਾ, ਤੇ ਐਮਰਜੈਂਸੀ ਦੇ ਵਿੱਚ ਇਹਦੀ ਇਹ ਜਮ੍ਹਾਂ ਹੁੰਦੀ ਆ। ਹੁਣ ਇੱਥੇ ਟੀਕਾ ਲਾਉਣਾ ਕਿ ਇਕੱਲੀ ਪੇਮੈਂਟ ਲੈਣੀ ਆ, ਉਹਦੇ ਬਾਰੇ ਕੋਈ ਨਹੀਂ ਪਤਾ। ਸਾਹਮਣੇ ਇਧਰਲੇ ਪਾਸੇ ਇੰਜੈਕਸ਼ਨ ਰੂਮ ਬਣਿਆ ਹੋਇਆ ਸੀ, ਉੱਥੇ ਲਿਖਿਆ ਹੋਇਆ ਜੀ ਯੈਲੋ ਫੀਵਰ ਦਾ ਟਾਈਮ ਸਵੇਰੇ 9 ਵਜੇ ਤੋਂ ਲੈ ਕੇ 2 ਵਜੇ ਤੱਕ ਦਾ, ਪਰ ਜਦੋਂ ਅੰਦਰ ਦੇਖਦੇ ਆ, ਅੰਦਰ ਲਿਖਿਆ ਹੋਇਆ 9 ਵਜੇ ਤੋਂ ਲੈ ਕੇ 1 ਵਜੇ ਤੱਕ ਦਾ। ਚੱਲ ਕੋਈ ਨਾ, ਵੈਸੇ ਫਿਲਹਾਲ 9 ਤੋਂ 1 ਦੇ ਵਿੱਚ ਦੇ ਹਿਸਾਬ ਨਾਲ ਆ ਜਿਓ। ਇੱਧਰਲੇ ਪਾਸੇ ਉਹਨਾਂ ਨੇ ਸਟੈਂਪ ਲਾਤੀ ਮੇਰੀ, ਐਡਰੈਸ ਵਗੈਰਾ, ਫੋਨ ਨੰਬਰ ਵਗੈਰਾ ਮੈਂ ਆਪਦਾ ਭਰਤਾ। ਹੁਣ 25 ਨੰਬਰ ਕਾਊਂਟਰ ਤੇ ਜਾ ਕੇ ਮੈਂ ਪੈਸੇ ਜਮ੍ਹਾਂ ਕਰਾਉਣੇ ਆ। ਐਮਰਜੈਂਸੀ ਦੇ ਵਿੱਚ ਫੀਸ ਜਮ੍ਹਾਂ ਕਰਵਾ ਤੀ, 300 ਰੁਪਈਆ ਇਹਨਾਂ ਨੇ ਲਿਆ। ਫੀਸ ਜਮ੍ਹਾਂ ਕਰਵਾਉਣ ਤੋਂ ਬਾਅਦ ਫਿਰ ਹੁਣ ਜਿੱਥੇ ਟੀਕੇ ਲੱਗਦੇ ਨੇ, ਇੰਜੈਕਸ਼ਨ ਰੂਮ ਆ, ਆਪਾਂ ਉੱਥੇ ਟੀਕੇ ਮਤਲਬ ਟੀਕੇ ਲਵਾਉਣੇ ਆ। ਅੱਡ ਅੱਡ ਕਾਊਂਟਰ ਤੇ ਜਾਣਾ ਪੈਂਦਾ, ਤੇ ਕਦੇ ਇੱਕ ਕਾਊਂਟਰ ਤੇ, ਕਦੇ ਕਿਹੜੇ ਕਾਊਂਟਰ ਤੇ। ਫਿਲਹਾਲ ਮੈਨੂੰ ਅੱਧਾ ਪੌਣਾ ਘੰਟਾ ਹੋ ਗਿਆ ਇੱਥੇ ਗੇੜੇ ਕੱਢਦਿਆਂ ਨੂੰ। ਪਰਚੀ ਪੁਰਚੀ ਕਟਾਤੀ, ਫੀਸ ਆਪਾਂ ਭਰਤੀ, ਤੇ ਹੁਣ ਸਿਰਫ ਆਪਣਾ ਕੰਮ ਰਹਿ ਗਿਆ ਜੀ ਟੀਕਾ ਲਵਾਉਣ ਦਾ। ਤੇ ਮੈਂ ਹੈਗਾ ਨਿਰਣੇ ਕਾਲਜੇ, ਮੈਂ ਕਿਹਾ ਕੋਈ ਮਾੜੀ ਜਿਹੀ ਗੱਲ ਤੇ ਇਸ਼ੂ ਨਾ ਕਰ ਦੇਣ, ਭਾਈ ਤੁਸੀਂ ਭੁੱਖੇ ਢਿੱਡੋਂ ਟੀਕਾ ਲਵਾਉਣ ਆ ਗਏ ਸੀ, ਤੁਹਾਡੇ ਟੀਕਾ ਲਾਉਣਾ ਨਹੀਂ। ਤੇ ਸਾਹਮਣੇ ਉੱਥੇ ਇੱਕ ਫੂਡ ਕੋਰਟ ਬਣਿਆ ਹੋਇਆ, ਮੈਂ ਕਿਹਾ ਇੱਥੋਂ ਮਾੜਾ ਜਿਹਾ ਕੋਈ ਜੂਸ ਜਾਸ ਪੀ ਲਈਏ। ਇੱਧਰ ਸਾਹਮਣੇ ਬਾਂਹ ਤੇ ਟੀਕਾ ਲੱਗ ਗਿਆ, ਜਿੱਥੇ ਉਹ ਖੂਨ ਜਿਹਾ ਨਿਕਲੀ ਜਾਂਦਾ। 10:55 ਮਿੰਟ ਇਹਨਾਂ ਨੇ ਇੱਥੇ ਟਾਈਮ ਪਾਤਾ, 20 ਮਿੰਟਾਂ ਬਾਅਦ ਆ ਜਿਓ। ਇਹ ਇਹਨਾਂ ਨੇ ਟੈਸਟ ਡੋਜ਼ ਲਾਈ ਆ ਮੇਰੇ ਤੇ, ਜਿਹੜੀ ਆਪਣੀ ਸਕਿਨ ਦੀ ਉੱਪਰਲੀ ਪਤਲੀ ਜਿਹੀ ਪਰਤ ਹੁੰਦੀ ਆ ਨਾ ਜਮਾਂ, ਉਹਦੇ ਵਿੱਚ ਲਾਈ ਆ। ਤੇ ਜਿਹੜਾ ਦੂਜਾ ਪੱਕਾ ਟੀਕਾ ਲੱਗੂਗਾ, ਉਹ ਆਪਣੇ ਡੌਲੇ ਦੇ ਵਿੱਚ ਲੱਗੂਗਾ, ਜਿਵੇਂ ਆਪਾਂ ਲੋਦਾ ਲੱਗਦਾ ਹੁੰਦਾ ਸੀ ਪੁਰਾਣੇ ਟਾਈਮਾਂ ਦੇ ਵਿੱਚ, ਹੈਪੇਟਾਈਟਸ ਬੀ ਦਾ ਟੀਕਾ ਲੱਗਦਾ ਹੁੰਦਾ ਸੀ ਨਾ, ਉਹ ਆਪਣੇ ਡੌਲੇ ਦੇ ਵਿੱਚ ਲੱਗੂ। ਇਹਨਾਂ ਨੇ ਕਿਹਾ ਵੀ ਟੀਕਾ ਲੱਗ ਗਿਆ ਤੁਹਾਡੇ, 20 ਕੁ ਮਿੰਟਾਂ ਬਾਅਦ ਆ ਜਾਓ ਕੁਛ ਖਾ ਪੀ ਕੇ।
ਕੰਮ ਤਾਂ ਸੌਖਾ ਹੀ ਆ, ਬਸ ਥੋੜ੍ਹਾ ਜਿਹਾ ਐਂ ਹੁੰਦਾ ਯਾਰ ਵੀ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ, ਦੂਜੀ ਥਾਂ ਤੋਂ ਤੀਜੀ ਥਾਂ ਤੇ ਜਾਣਾ। ਸਿਵਲ ਹਸਪੀਟਲ ਆ, ਬਹੁਤ ਜ਼ਿਆਦਾ ਇਕੱਠ ਆ, ਕਾਊਂਟਰਾਂ ਦਾ ਨਹੀਂ ਪਤਾ ਲੱਗਦਾ। 25 ਨੰਬਰ ਕਾਊਂਟਰ ਜਿੱਥੇ ਆਪਾਂ ਫੀਸ ਜਮ੍ਹਾਂ ਕਰਾਉਣੀ ਸੀ, ਬਹੁਤ ਦੂਰ ਸੀ ਉਹ। ਤੇ ਫੀਸ ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਮੈਂ ਟੀਕਾ ਲਵਾਉਣ ਜਾ ਵੜਿਆ। ਟੈਸਟ ਡੋਜ਼ ਉਹਨਾਂ ਨੇ ਲਾਤੀ, ਹੁਣ 20 ਮਿੰਟ ਬਾਅਦ ਬੁਲਾਇਆ। 20 ਮਿੰਟ ਬਾਅਦ ਫਿਰ ਮੈਨੂੰ ਲੱਗਦਾ ਲੋਦਾ ਜਿਹੜਾ ਪੱਕਾ ਟੀਕਾ ਲੱਗਣਾ, ਉਦੋਂ ਬਾਅਦ ਸਿੱਧਾ ਉਹ ਘਰੇ ਭੇਜ ਦੇਣਗੇ। ਮੈਨੂੰ ਲੱਗਦਾ ਉਦੋਂ ਬਾਅਦ ਨਹੀਂ ਆਪਾਂ ਨੂੰ ਟੈਸਟ ਡੋਜ਼ ਵਾਸਤੇ ਬਿਠਾਉਣਗੇ ਉਹ, ਕਿਉਂਕਿ ਟੈਸਟਿੰਗ ਤਾਂ ਉਹਨਾਂ ਨੇ ਕਰ ਲਈ ਇੱਕ ਤਰ੍ਹਾਂ ਦੀ। ਪਹਿਲਾਂ ਕੀ ਹੁੰਦਾ ਸੀ ਵੀ ਜਦੋਂ ਤੁਹਾਡੇ ਟੀਕਾ ਲੱਗ ਗਿਆ, ਉਦੋਂ ਬਾਅਦ ਘੰਟਾ ਡੇਢ ਘੰਟਾ ਕਹਿੰਦੇ ਬਿਠਾ ਕੇ ਰੱਖਦੇ ਸੀ ਵੀ ਤੁਹਾਡੇ ਤੇ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਕੋਈ। ਤੁਸੀਂ ਕਈ ਵਾਰ ਜਿਵੇਂ ਕਰੋਨਾ ਦਾ ਟੀਕਾ ਲੱਗਣ ਤੋਂ ਬਾਅਦ ਬੁਖਾਰ ਚੜ੍ਹ ਜਾਂਦਾ ਸੀ, ਵੀ ਉਵੇਂ ਤਾਂ ਨਹੀਂ ਤੁਹਾਡੇ ਤੇ ਹੁੰਦਾ। ਤੇ ਹੁਣ ਸ਼ਾਇਦ ਉਹ ਰੂਲ ਨਾ ਹੋਵੇ, ਕਿਉਂਕਿ ਟੈਸਟ ਟੀਕਾ ਲੱਗਣ ਤੋਂ ਬਾਅਦ ਉਹ ਕਹਿੰਦੇ 20 ਮਿੰਟਾਂ ਬਾਅਦ ਤੁਸੀਂ ਆ ਜਿਓ, ਫਿਰ ਤੁਹਾਡੇ ਪੱਕਾ ਟੀਕਾ ਲਾ ਦਾਂਗੇ। ਹੁਣ 20 ਮਿੰਟ ਜੇ ਮੈਨੂੰ ਕੋਈ ਪ੍ਰੋਬਲਮ ਨਾ ਆਈ ਤਾਂ ਫਿਰ ਉਹਨਾਂ ਨੇ ਫਾਈਨਲ ਟੀਕਾ ਮੇਰੇ ਲਾ ਦੇਣਾ। ਪਿਛਲੇ ਪਾਸੇ ਮੇਰੇ ਸਿਵਲ ਸਰਜਨ ਵਾਲਾ ਦਫ਼ਤਰ ਆ ਜੀ, ਤੇ ਦੋਨੇ ਸਰਟੀਫਿਕੇਟ ਆ, ਪੀਲਾ ਕਾਰਡ ਤੇ ਆ ਦੂਜਾ ਸਰਟੀਫਿਕੇਟ, ਇਹ ਦੋਨੇ ਮੇਰੇ ਹੱਥ ਦੇ ਵਿੱਚ ਆ ਗਏ। ਤੇ ਮਾੜੀ ਮੋਟੀ ਜਿਹੜੀ ਇਨਫੋਰਮੇਸ਼ਨ ਰਹਿ ਗਈ, ਇਹਦੇ ਬਾਰੇ ਮੈਂ ਗੱਡੀ 'ਚ ਬਹਿ ਕੇ ਦਿੰਨਾ। ਬਹੁਤ ਜ਼ਿਆਦਾ ਗਰਮੀ ਆ ਯਾਰ, 42 43 ਡਿਗਰੀ ਟੈਂਪਰੇਚਰ ਆ। ਸਾਰਾ ਕੰਮ ਆਪਣਾ ਹੋ ਗਿਆ, ਬਸ ਹੁਣ ਆਪਾਂ ਫ੍ਰੀ ਆ। ਮਤਲਬ ਮੈਂ ਆਇਆ ਸੀ 10 ਵਜੇ ਤੇ ਇਸ ਟਾਈਮ 12 ਵੱਜ ਕੇ 5 ਮਿੰਟ ਹੋ ਰਹੇ ਨੇ ਤੇ ਪੂਰੇ 2 ਘੰਟਿਆਂ ਦੇ ਵਿੱਚ ਵਿੱਚ ਵਿਹਲੇ ਹੋ ਗਏ। ਤੇ ਬਹੁਤ ਫਾਸਟ ਪ੍ਰੋਸੈਸ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਟੀਕਾ ਲਾਉਣ ਤੋਂ ਬਾਅਦ 2 ਘੰਟੇ ਆਬਜ਼ਰਵੇਸ਼ਨ 'ਚ ਰੱਖਦੇ ਨੇ, ਘੰਟਾ, ਉਹ ਵਾਲਾ ਸਿਸਟਮ ਹੁਣ ਖਤਮ ਹੋ ਗਿਆ। ਹੁਣ ਤੁਹਾਡੇ ਇੱਕ ਟੀਕਾ ਲੱਗੂਗਾ, ਟੈਸਟ ਟੀਕਾ ਜਿਹਨੂੰ ਕਹਿ ਦਿੰਦੇ ਨੇ। ਫਿਰ ਉਹ ਲੱਗਣ ਤੋਂ ਬਾਅਦ 15-20 ਮਿੰਟ ਤੁਸੀਂ ਵੇਟ ਕਰਨੀ ਆ, ਉਸ ਤੋਂ ਬਾਅਦ ਤੁਹਾਡੇ ਫਾਈਨਲ ਟੀਕਾ ਲਾ ਦੇਣਗੇ ਉਹ। ਪਤਾ ਵੀ ਨਹੀਂ ਲੱਗਣ ਦਿੰਦੇ ਕਦੋਂ ਕੱਟ ਦਿੰਦੇ ਨੇ। ਮੈਂ ਤਾਂ ਹਜੇ ਬਾਂਹ ਜਿਹੀ ਨੰਗੀ ਕੀਤੀ ਸੀ, ਉਹਨੇ ਮਿੰਟ 'ਚ ਹੀ ਲਾਤਾ ਮੇਰੇ ਟੀਕਾ, ਪਰ ਹੁਣ ਬਾਂਹ ਥੋੜ੍ਹੀ ਜਿਹੀ ਭਾਰੀ ਭਾਰੀ ਹੋ ਗਈ। ਤੇ ਹੁਣ ਆ ਗਏ ਆ ਜੀ ਆਪਾਂ ਪੰਜ ਫੇਸ ਇੱਧਰਲੇ ਪਾਸੇ, ਜਿੱਥੇ ਅਸੀਂ ਪਹਿਲਾਂ ਖਾਂਦੇ ਰਹੇ ਹਾਂ ਨਾ, ਖਾਲਸਾ ਵੈਸ਼ਨੋ ਢਾਬਾ, ਇੱਥੇ ਕੁਝ ਖਾਣ ਪੀਣ ਆ ਗਏ। ਕਿਉਂਕਿ ਰਾਤ ਨਾ ਯਾਰ ਮੈਂ ਇੱਧਰ ਕਿਸੇ ਦੁਕਾਨ ਤੇ ਕੁਝ ਖਾਣ ਪੀਣ ਗਿਆ ਸੀ ਤੇ ਉੱਥੇ ਮੈਂ ਪੁੱਛਿਆ ਵੀ ਵੈਜ ਆ ਕਿ ਨਾਨ ਵੈਜ ਆ, ਕਹਿੰਦਾ ਵੈਜ ਵੀ ਆ ਜੀ, ਨਾਨ ਵੈਜ ਵੀ ਆ। ਤੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਉਹ ਜਿਹੜਾ ਨਾਨ ਵੈਜ ਵਾਲਾ ਤੇਲ ਹੁੰਦਾ ਨਾ, ਉਹਦੇ ਵਿੱਚ ਹੀ ਉਹ ਵੈਜ ਵੀ ਪਕਾਈ ਜਾਂਦੇ ਨੇ ਆਹ ਸਾਹਮਣੇ ਦੁਕਾਨਾਂ ਦੇ ਵਿੱਚ। ਮੈਂ ਕਿਹਾ ਯਾਰ ਇੱਧਰਲੇ ਪਾਸੇ ਵੀ ਸਿਸਟਮ ਹੈਗਾ ਆਪਣੇ ਇਹ, ਮੈਂ ਕਦੇ ਪੁੱਛਿਆ ਹੀ ਨਹੀਂ। ਕੇਰਾਂ ਮੋਹਾਲੀ ਚੋਂ ਬਾਹਰ ਨਿਕਲ ਜਾਈਏ, ਫਿਰ ਤੁਹਾਡੇ ਨਾਲ ਗਾਂਹ ਦੀ ਗੱਲਬਾਤ ਆਪਾਂ ਕਰਦੇ ਆਂ। ਇੱਥੇ ਟ੍ਰੈਫਿਕ 'ਚ ਕਿਤੇ ਵੀਡੀਓ ਬਣਾਉਂਦਾ ਮੈਂ ਚਲਾਨ ਕਟਾ ਕੇ ਬਹਿ ਜਾਂ ਆਪਦਾ। ਲੋ ਜੀ, ਮੋਹਾਲੀ ਚੋਂ ਬਾਹਰ ਨਿਕਲ ਆਏ ਤੇ ਪੀਲੇ ਬੁਖਾਰ ਬਾਰੇ, ਯੈਲੋ ਸਰਟੀਫਿਕੇਟ ਬਾਰੇ ਤੇ ਪੋਲੀਓ ਦੇ ਸਰਟੀਫਿਕੇਟ ਬਾਰੇ ਗੱਲਾਂ ਬਾਤਾਂ ਕਰ ਲਈਏ। ਪਹਿਲਾਂ ਤੁਹਾਨੂੰ ਪੀਲੇ ਬੁਖਾਰ ਬਾਰੇ ਦੱਸ ਦਈਏ। ਪੀਲਾ ਬੁਖਾਰ ਇੱਕ ਬਿਮਾਰੀ ਆ ਜੀ, ਜਿਹੜੀ ਅਫਰੀਕਾ ਦੇ ਵਿੱਚ ਚੱਲਦੀ ਆ, ਮੱਛਰ ਦੇ ਕੱਟਣ ਨਾਲ ਹੁੰਦੀ ਆ ਉਹ। ਉਹ ਇੱਕ ਸਪੈਸ਼ਲ ਕਿਸਮ ਦਾ ਮੱਛਰ ਹੁੰਦਾ, ਜੇ ਤੁਹਾਡੇ ਉਹ ਲੜ ਗਿਆ ਫਿਰ ਤੁਹਾਨੂੰ ਯੈਲੋ ਫੀਵਰ ਹੋ ਜਾਣਾ, ਪੀਲਾ ਬੁਖਾਰ ਹੋ ਜਾਣਾ, ਜਿਵੇਂ ਮਲੇਰੀਆ ਹੁੰਦਾ ਹਨਾ, ਐਵੇਂ ਦੀ ਗੱਲਬਾਤ ਆ। ਤਾਂ ਜੇ ਮਲੇਰੀਏ ਦੇ ਵਿੱਚ ਵੀ ਮਤਲਬ ਕੋਈ ਸਪੈਸ਼ਲ ਮੱਛਰ ਹੁੰਦਾ, ਉਹ ਤੁਹਾਨੂੰ ਕੱਟੂਗਾ, ਫਿਰ ਤੁਹਾਨੂੰ ਮਲੇਰੀਏ ਦੇ ਚਾਂਸ ਹੋ ਜਾਂਦੇ ਨੇ। ਤੇ ਪੀਲੇ ਬੁਖਾਰ ਦੇ ਜਿਹੜੇ ਲੱਛਣ ਹੁੰਦੇ ਨੇ, ਉਹ ਪੀਲੀਏ ਵਰਗੇ ਹੁੰਦੇ ਨੇ। ਉਹਦੇ ਵਿੱਚ ਤੁਹਾਡਾ ਰੰਗ ਵੀ ਹੋ ਗਿਆ, ਚਿਹਰਾ ਵੀ ਹੋ ਗਿਆ ਪੀਲਾ ਪੈਣ ਲੱਗ ਜਾਂਦਾ, ਸਿਰ ਦੁਖਣ ਲੱਗ ਜਾਂਦਾ, ਉਲਟੀਆਂ ਆਉਣ ਦੇ ਚਾਂਸ ਵੱਧ ਜਾਂਦੇ ਨੇ। ਤਾਂ ਇਹੋ ਜਿਹੇ ਕੁਝ ਲੱਛਣ ਨੇ। ਤੇ WHO ਵਾਲੇ ਕਹਿੰਦੇ ਨੇ ਵੀ ਪੀਲੇ ਬੁਖਾਰ ਤੋਂ ਬਚਣ ਵਾਸਤੇ ਸਿਰਫ ਇੱਕੋ ਇੱਕ ਉਪਾਅ ਜੀ, ਉਹ ਹੈਗਾ ਇਹ ਟੀਕਾ ਜਿਹੜਾ ਆਪਾਂ ਲਵਾ ਕੇ ਆਏ ਆ। ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਤੁਹਾਨੂੰ ਪੀਲਾ ਬੁਖਾਰ ਹੋ ਗਿਆ ਤੇ ਤੁਸੀਂ ਕਹੋ ਵੀ ਦਵਾਈਆਂ ਖਾ ਲਈਏ, ਗੋਲੀਆਂ ਖਾ ਲਈਏ ਤਾਂ ਠੀਕ ਹੋ ਜਾਓਗੇ। ਨਹੀਂ, ਤੁਹਾਨੂੰ ਇਹ ਇੰਜੈਕਸ਼ਨ ਹੀ ਲਵਾਉਣਾ ਪੈਣਾ। ਯੈਲੋ ਸਰਟੀਫਿਕੇਟ ਮਿਲ ਜਾਂਦਾ ਜੀ 300 ਰੁਪਏ ਦੇ ਵਿੱਚ। ਟੀਕੇ ਦਾ ਰੇਟ ਆ, ਟੀਕੇ ਦਾ ਚਾਰਜ ਆ 300 ਰੁਪਈਆ। ਪੂਰੀ ਜ਼ਿੰਦਗੀ ਵਾਸਤੇ ਤੁਹਾਡੇ ਇਹ ਇੱਕ ਵਾਰੀ ਟੀਕਾ ਲੱਗਣਾ। ਜਿਵੇਂ ਆਪਣੇ ਛੋਟੇ ਹੁੰਦੇ ਲੋਦਾ ਲੱਗਦਾ ਹੁੰਦਾ ਸੀ, ਕਈਆਂ ਦੇ ਨਿਸ਼ਾਨ ਵੀ ਹੋਣਗੇ ਮੋਢਿਆਂ ਤੇ, ਹਨਾ, ਮੇਰੇ ਵੀ ਹੈਗਾ, ਤਾਂ ਉਹ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਲੱਗਦਾ। ਤਾਂ ਇਹ ਜੇ ਸਰਟੀਫਿਕੇਟ ਤੁਹਾਡੇ ਕੋਲੋਂ ਖੋ ਗਿਆ ਤਾਂ ਦੁਬਾਰੇ ਸ਼ਾਇਦ ਇਹ ਤੁਹਾਨੂੰ ਨਾ ਮਿਲੇ, ਤਾਂ ਪਾਸਪੋਰਟ ਵਾਂਗੂ ਤੁਸੀਂ ਸਾਂਭ ਕੇ ਰੱਖਣਾ। ਲਾਈਫ ਟਾਈਮ ਇਸ ਯੈਲੋ ਸਰਟੀਫਿਕੇਟ ਦੀ ਵੈਲਿਡਿਟੀ ਆ। ਤੇ ਜਿਹੜਾ ਮੈਂ ਪੋਲੀਓ ਵਾਲੇ ਡ੍ਰੌਪਸ ਪੀ ਕੇ ਆਇਆ, ਉਹ ਮੈਂ ਪੋਲੀਓ ਡ੍ਰੌਪਸ ਪੀਤੇ, ਉਦੋਂ ਬਾਅਦ ਉਹਨਾਂ ਨੇ ਸਰਟੀਫਿਕੇਟ ਬਣਾਤਾ ਮੇਰਾ, ਉਹ ਫ੍ਰੀ ਦੇ ਵਿੱਚ ਬਣਾਇਆ। ਤੇ ਪੋਲੀਓ ਡ੍ਰੌਪਸ ਐ ਯਾਰ, ਕਈ ਵਾਰ ਨਾ ਕਿਸੇ ਕੰਟਰੀ ਦੇ ਵਿੱਚ ਪੋਲੀਓ ਫ੍ਰੀ ਵੀ ਨਹੀਂ ਹੈਗਾ ਅਫਰੀਕਾ, ਐ ਨਹੀਂ ਪਤਾ ਕਿਸੇ ਆਪਾਂ ਹੋਰ ਕੰਟਰੀ ਜਾਈਏ, ਉੱਥੇ ਪੋਲੀਓ ਵਾਲਾ ਇਸ਼ੂ ਵੀ ਆ ਜੇ, ਕਿਉਂਕਿ ਉੱਥੇ ਬਿਮਾਰੀਆਂ ਬਹੁਤ ਨੇ ਅਫਰੀਕਾ ਦੇ ਵਿੱਚ। ਫਿਰ ਜਿੰਨੇ ਵੱਧੋ ਵੱਧ ਤੁਸੀਂ ਸਰਟੀਫਿਕੇਟ ਬਣਾ ਸਕਦੇ ਹੋ ਆਪਦੇ, ਬਣਾ ਕੇ ਹੀ ਇੱਥੋਂ ਜਾਓ। ਸਾਰੇ ਬਣਾ ਰਹੇ ਸੀ, ਬਹੁਤ ਜਾਣੇ ਇੱਥੇ ਪੀਲਾ ਸਰਟੀਫਿਕੇਟ ਵਾਲਾ, ਪੀਲੇ ਬੁਖਾਰ ਵਾਲਾ ਟੀਕਾ ਲਵਾਉਣ ਆਏ ਹੋਏ ਸੀ, ਕਿਉਂਕਿ ਕੋਈ ਸਟੂਡੈਂਟ ਹੁੰਦਾ, ਕੋਈ ਬਿਜ਼ਨਸ ਵਾਲੇ ਸਿਲਸਿਲੇ 'ਚ ਜਾਂਦਾ, ਕੋਈ ਸਾਡੇ ਵਾਂਗੂ ਟਰੈਵਲਰ ਆ, ਹਨਾ, ਤਾਂ ਕਾਫੀ ਬੰਦੇ ਇੱਥੇ ਆਏ ਹੋਏ ਸੀ। ਉਸ ਤੋਂ ਬਾਅਦ ਪੋਲੀਓ ਵਾਲਾ ਜਿਹੜਾ ਸਰਟੀਫਿਕੇਟ ਆ, ਉਹਦੇ ਕੋਈ ਪੈਸੇ ਨਹੀਂ ਲੱਗਦੇ, ਪਰ ਮੈਡਮ ਨੇ ਮੈਨੂੰ ਕਿਹਾ ਵੀ ਤੁਹਾਨੂੰ ਪੋਲੀਓ ਦੇ ਸਰਟੀਫਿਕੇਟ ਵਾਸਤੇ ਇੱਥੇ ਆਉਣ ਦੀ ਲੋੜ ਨਹੀਂ ਹੈਗੀ। ਤੁਹਾਡਾ ਜਿਹੜਾ ਡਿਸਟ੍ਰਿਕਟ ਆ, ਸੰਗਰੂਰ ਆ, ਜਿਵੇਂ ਸਾਨੂੰ ਸੰਗਰੂਰ ਡਿਸਟ੍ਰਿਕਟ ਪੈਂਦਾ, ਤਾਂ ਉੱਥੋਂ ਦੇ ਸਿਵਲ ਹਸਪਤਾਲ 'ਚ ਵੀ ਬਣ ਜੂਗਾ। ਤੇ ਉਹਦੀ ਵੈਲਿਡਿਟੀ ਹੁੰਦੀ ਆ ਜੀ 1 ਸਾਲ ਦੀ, 1 ਸਾਲ ਬਾਅਦ ਤੁਸੀਂ ਦੁਬਾਰੇ ਵੀ ਬਣਾ ਸਕਦੇ ਹੋ। ਬਾਕੀ ਰਹੀ ਗੱਲ ਟੂਰ ਦੀ, ਤੇ ਟੂਰ ਦੇ ਵਿੱਚ ਐ ਹੁੰਦਾ ਵੀ ਜਿਹੜੇ ਅਫਰੀਕਾ ਦੀਆਂ ਕਈ ਕੰਟਰੀਆਂ ਐਸੀਆਂ ਨੇ ਜਿੱਥੇ ਹੈਗਾ ਵੀਜ਼ਾ ਔਨ ਅਰਾਈਵਲ, ਉੱਥੇ ਤੁਸੀਂ ਜਾ ਕੇ ਵੀਜ਼ਾ ਲੈਣਾ। ਉੱਥੇ ਫਿਰ ਤੁਸੀਂ ਕੀ ਕਰਨਾ ਵੀ ਇਹ ਯੈਲੋ ਸਰਟੀਫਿਕੇਟ ਇਮੀਗ੍ਰੇਸ਼ਨ 'ਚ ਦਿਖਾਉਣਾ, ਜਾਂ ਏਅਰਪੋਰਟ ਤੇ ਜਾਂ ਜਹਾਜ਼ ਚੜ੍ਹਨ ਵੇਲੇ ਇਹ ਯੈਲੋ ਫੀਵਰ ਦਾ ਸਰਟੀਫਿਕੇਟ ਤੁਹਾਨੂੰ ਦਿਖਾਉਣਾ ਪਊਗਾ। ਪਰ ਕਈਆਂ ਕੰਟਰੀਆਂ ਦੇ ਵਿੱਚ ਐਵੇਂ ਆ ਵੀ ਤੁਹਾਨੂੰ ਸਟਿੱਕਰ ਵੀਜ਼ਾ ਲੈਣਾ ਪਊਗਾ ਜਾਂ ਈ ਵੀਜ਼ਾ ਲੈਣਾ ਪਊਗਾ। ਤਾਂ ਜਦੋਂ ਤੁਸੀਂ ਇਹ ਵੀਜ਼ਾ ਅਪਲਾਈ ਕਰੋਗੇ ਤਾਂ ਤੁਹਾਨੂੰ ਉਹ ਸਟਿੱਕਰ ਵੀਜ਼ੇ ਦੇ ਵਿੱਚ ਜਾਂ ਈ ਵੀਜ਼ੇ ਦੇ ਵਿੱਚ ਆਪਦੇ ਯੈਲੋ ਸਰਟੀਫਿਕੇਟ ਦੀਆਂ ਫੋਟੋ ਕਾਪੀਆਂ ਲਾਉਣੀਆਂ ਪੈਣਗੀਆਂ ਜਾਂ ਅਪਲੋਡ ਕਰਨੀਆਂ ਪੈਣਗੀਆਂ। ਤਾਂ ਕਰਕੇ ਯੈਲੋ ਫੀਵਰ ਵਾਲਾ ਟੀਕਾ ਲਵਾਉਣਾ ਬਹੁਤ ਜ਼ਰੂਰੀ ਆ। ਤੇ ਕੁਛ ਕੁ ਇਹੀ ਚੀਜ਼ਾਂ ਸੀ, ਕਿਉਂਕਿ ਅੱਜ ਤੋਂ ਕਈ ਸਾਲ ਪਹਿਲਾਂ ਵੀ ਸੁਡਾਨ ਤੋਂ ਬੰਦੇ ਆਏ ਸੀ ਇੰਡੀਆ ਦੇ ਵਿੱਚ, 17 ਬੰਦੇ ਸੀ ਕਹਿੰਦੇ, ਉਹਨਾਂ ਦੇ ਕਿਸੇ ਕੋਲ ਵੀ ਯੈਲੋ ਫੀਵਰ ਦਾ ਸਰਟੀਫਿਕੇਟ ਨਹੀਂ ਸੀ। ਤਾਂ ਉਹ ਯੈਲੋ ਫੀਵਰ ਵਾਲੀ ਬਿਮਾਰੀ ਆਪਣੇ ਇੰਡੀਆ ਦੇ ਵਿੱਚ ਨਾ ਫੈਲ ਜੇ, ਤਾਂ ਕਰਕੇ ਫਿਰ ਉਹਨਾਂ ਬੰਦਿਆਂ ਨੂੰ 15, ਪਤਾ ਨਹੀਂ 17 ਦਿਨ ਕੁਆਰੰਟਾਈਨ ਕੀਤਾ ਗਿਆ, ਬਈ ਇਹਨਾਂ ਕੋਲ ਉਹ ਲੱਛਣ ਤਾਂ ਨਹੀਂ ਹੈਗੇ ਬਿਮਾਰੀ ਵਾਲੇ। ਫਿਰ ਉਹਨਾਂ ਦੇ ਟੀਕੇ ਲਾਏ ਗਏ ਯੈਲੋ ਫੀਵਰ ਵਾਲੇ। ਤਾਂ ਆਪਣਾ ਅਫਰੀਕਾ ਜਾਣਾ ਜਾਂ ਅਫਰੀਕਾ ਤੋਂ ਵਾਪਸ ਮੁੜਨਾ ਤਾਂ ਯੈਲੋ ਫੀਵਰ ਵਾਲਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਬਹੁਤ ਜ਼ਰੂਰੀ ਆ। ਉੱਪਰ ਲਿਖਿਆ ਹੋਇਆ ਜੀ ਗੇਟਵੇ ਆਫ ਪੰਜਾਬ ਰਾਜਪੁਰਾ। म्हारे शहर में पहुंच गए हम। ਐ ਬੋਲਦੇ ਹੁੰਦੇ ਰਾਜਪੁਰੇ ਵਾਲੇ ਪੁਆਧੀ ਬੋਲੀ। ਇਹਨੂੰ ਗੇਟਵੇ ਆਫ ਪੰਜਾਬ ਕਿਹਾ ਜਾਂਦਾ ਰਾਜਪੁਰੇ ਨੂੰ। ਰਾਹ 'ਚ ਕਿਤੇ ਰੁਕ ਕੇ ਯਾਰ ਕੌਫੀ ਕੂਫੀ ਪੀਨੇ ਆ ਠੰਡੀ ਜਿਹੀ। ਰਾਤ ਨੀਂਦ ਨਹੀਂ ਆਈ ਚੱਜ ਨਾਲ। 12 ਵਜੇ ਦੇ ਲਗਭਗ ਮੈਂ ਸੌਣ ਦੀ ਕੋਸ਼ਿਸ਼ ਕਰਨ ਲੱਗਿਆ ਸੀ, ਫੇਰ ਵੀ 1, 1:30 ਵੱਜ ਗਿਆ, ਕਿਉਂਕਿ ਐਂ ਹੁੰਦਾ ਨਾ ਯਾਰ, ਨਿੱਤ ਨਵਾਂ ਬਿਸਤਰਾ ਜਿਹਾ ਨਹੀਂ ਪਿਆ ਜਾਂਦਾ। ਹੁਣ ਘਰੇ ਆਦਤ ਪਈ ਆ ਸੌਣ ਦੀ, ਉੱਥੇ ਮਿੰਟੋ ਮਿੰਟ ਨੀਂਦ ਆ ਜਾਂਦੀ ਹੈ ਘਰੇ। ਹੁਣ ਜੋ ਨਵੀਂ ਥਾਂ ਤੇ ਆ ਗਏ, ਉੱਥੇ ਨਵੇਂ ਜਿਹੇ ਗੱਦੇ ਨੇ, ਨਵੇਂ ਜਿਹੇ ਕੰਬਲ ਨੇ, ਹੈਂ, ਉੱਥੇ ਫਿਰ ਮਸਾਂ ਪਾਸੇ ਪੂਸੇ ਜਿਹੇ ਲੈ ਕੇ ਸੁੱਤੇ ਆ। ਹੁਣ ਰਾਹ 'ਚ ਕਿਤੇ ਕੌਫੀ ਪੀਵਾਂਗੇ, ਫੇਰ ਕਿਤੇ ਜਾ ਕੇ ਗਰਮੀ ਤੋਂ ਛੁਟਕਾਰਾ ਮਿਲਣਾ। ਕਿਹੜਾ ਕਿਹੜਾ ਬੰਦਾ ਆਪਣੇ ਅਫਰੀਕਾ ਦੇ ਟੂਰ ਨੂੰ ਲੈ ਕੇ ਐਕਸਾਈਟਡ ਆ? ਤੁਹਾਨੂੰ ਸ਼ਾਇਦ ਮੈਂ ਕੰਟਰੀਆਂ ਹਜੇ ਦੱਸੀਆਂ ਹੀ ਨਹੀਂ ਹੈਗੀਆਂ, ਹਨਾ, ਵੀ ਕਿਹੜੀ ਕਿਹੜੀ ਕੰਟਰੀ ਜਾਣਾ। ਵੈਸੇ ਅਫਰੀਕਾ ਇੱਕ ਕੰਟੀਨੈਂਟ ਆ। ਆਪਣੇ ਕਾਫੀ ਲੋਕਾਂ ਨੂੰ ਮੂੰਹ ਦੇ ਵਿੱਚ, ਕਾਫੀ ਕੀ, ਮੇਰੇ ਘਰਦਿਆਂ ਨੂੰ ਵੀ ਕਦੇ ਕਦੇ ਐਂ ਹੋ ਜਾਂਦਾ ਵੀ ਅਫਰੀਕਾ ਜਾਏਗਾ, ਅਫਰੀਕਾ ਨਹੀਂ ਕਹਿੰਦੇ ਉਹ, ਵੀ ਅੱਛਾ ਸਾਊਥ ਅਫਰੀਕਾ ਚੱਲਿਆ। ਮੈਂ ਉਹਨਾਂ ਨੂੰ ਕਹਿੰਦਾ ਵੀ ਸਾਊਥ ਅਫਰੀਕਾ ਇੱਕ ਅਲੱਗ ਕੰਟਰੀ ਆ, ਆਪਾਂ ਅਫਰੀਕਾ ਨੂੰ ਹੀ ਸਾਊਥ ਅਫਰੀਕਾ ਕਹੀ ਜਾਂਦੇ ਆ। ਸਮਝੇ ਗੱਲ ਨੂੰ? ਜਿਵੇਂ ਆਪਾਂ ਕਹੀਏ ਵੀ ਤੂੰ ਏਸ਼ੀਆ ਘੁੰਮਣ ਚੱਲਿਆ, ਤਾਂ ਆਪਾਂ ਏਸ਼ੀਆ ਦੇ ਵਿੱਚ ਤਾਂ ਕਿੰਨੇ ਦੇਸ਼ ਨੇ ਯਾਰ, ਆਪਣਾ ਇੰਡੀਆ ਵੀ ਆਉਂਦਾ ਹੈ, ਤੇ ਸੈਂਟਰਲ ਏਸ਼ੀਆ ਵਾਲੇ ਦੇਸ਼ ਵੀ ਆ ਗਏ, ਉਸ ਤੋਂ ਬਾਅਦ ਚਾਈਨਾ ਵੀ ਵਿੱਚ ਹੀ ਆ ਗਿਆ ਏਸ਼ੀਆ ਦੇ। ਤਾਂ ਏਸ਼ੀਆ ਇੱਕ ਕੰਟੀਨੈਂਟ ਆ, ਤਾਂ ਐਵੇਂ ਅਫਰੀਕਾ ਇੱਕ ਕੰਟੀਨੈਂਟ ਆ। ਤੇ ਅਫਰੀਕਾ ਕੰਟੀਨੈਂਟ ਦੇ ਵਿੱਚ, ਅਫਰੀਕਾ ਮਹਾਂਦੀਪ ਦੇ ਵਿੱਚ 54 ਦੇਸ਼ ਨੇ, ਤੇ ਉਹਦੇ ਵਿੱਚੋਂ ਸਾਊਥ ਅਫਰੀਕਾ ਇੱਕ ਇਕਲੌਤਾ ਦੇਸ਼ ਆ ਜਿਹਦੇ ਵਿੱਚ ਅਫਰੀਕਾ ਲਿਖਿਆ ਆਉਂਦਾ। ਬਾਕੀ ਅਫਰੀਕਾ ਦੇ 53 ਦੇਸ਼ਾਂ ਦੇ ਵਿੱਚ ਕਿਤੇ ਵੀ ਅਫਰੀਕਾ ਨਹੀਂ ਲਿਖਿਆ ਆਉਂਦਾ, ਉਹ ਸਾਰਿਆਂ ਦੇ ਆਪਦੇ ਅਲੱਗ-ਅਲੱਗ ਨਾਮ ਨੇ। ਤੇ ਇਸ ਟੂਰ ਦੀ ਅਪਡੇਟ ਮੈਂ ਤੁਹਾਨੂੰ ਦਿੱਤੀ ਨਹੀਂ ਹੈ ਕਿ ਆਪਾਂ ਚੱਲੇ ਕਿੱਥੇ ਆ। ਆਪਾਂ ਚੱਲੇ ਆ ਜੀ ਵੈਸਟ ਅਫਰੀਕਾ ਘੁੰਮਣ। ਬਹੁਤ ਤਕੜਾ ਐਡਵੈਂਚਰ ਹੋਣ ਵਾਲਾ। ਤੇ ਵੈਸਟ ਅਫਰੀਕਾ ਜਿਹੜਾ ਕੀਨੀਆ ਵਾਲਾ ਪਾਸਾ ਜਾਂ ਇਥੋਪੀਆ ਵਾਲਾ ਪਾਸਾ, ਉਧਰਲੇ ਨਾਲੋਂ ਜ਼ਿਆਦਾ ਖਤਰਨਾਕ ਆ। ਖਤਰਨਾਕ ਤਾਂ ਚਲੋ ਜਾ ਕੇ ਪਤਾ ਲੱਗੂ ਕਿੰਨਾ ਕੁ ਆ, ਕਿੰਨਾ ਨਹੀਂ, ਪਰ ਗੱਲ ਇਹ ਆ ਵੀ ਵੈਸਟ ਅਫਰੀਕਾ ਵਾਲੇ ਪਾਸੇ ਟੂਰਿਸਟ ਬਹੁਤ ਘੱਟ ਜਾਂਦਾ, ਤਾਂ ਉਹਦੇ ਕਰਕੇ ਉਹ ਲੋਕ ਜਿਹੜੇ ਹੈਗੇ ਨੇ ਬਹੁਤ ਕੈਮਰਾ ਫਰੈਂਡਲੀ ਲੋਕ ਨਹੀਂ ਹੈਗੇ। ਕੈਮਰਾ ਫਰੈਂਡਲੀ ਉਹ ਹੁੰਦੇ ਨੇ ਜਿਹੜੇ ਕਹਿਣਗੇ ਵੀ ਲਿਆ ਬਾਈ ਬਣਾ ਵੀਡੀਓ, ਕੋਈ ਨਾ, ਜਾਂ ਤੁਹਾਨੂੰ ਅਲਾਉ ਕਰਨਗੇ ਵੀ ਬਣਾ ਲਾ ਬਾਈ ਵੀਡੀਓ, ਕੋਈ ਗੱਲ ਨਹੀਂ। ਤਾਂ ਉੱਥੇ ਉਵੇਂ ਦੇ ਲੋਕ ਨਹੀਂ ਹੈਗੇ। ਤੁਸੀਂ ਸਪੋਰਟ ਕਰਿਓ ਦੱਬ ਕੇ, ਹੱਲਾਸ਼ੇਰੀ ਦਿਓ, ਆਪਾਂ ਪੂਰਾ ਸਫ਼ਰ ਨਿਬੇੜ ਕੇ ਆਵਾਂਗੇ। ਦੇਸ਼ ਕਿੰਨੇ ਕਰਨੇ ਨੇ ਕੋਈ ਆਈਡੀਆ ਨਹੀਂ। ਐ ਨਹੀਂ ਪਤਾ ਮੈਂ ਪੰਜ ਦੇਸ਼ ਕਰਕੇ ਆਵਾਂ, ਐ ਨਹੀਂ ਪਤਾ ਮੈਂ 10 ਦੇਸ਼ ਕਰਕੇ ਆਵਾਂ, ਐ ਨਹੀਂ ਪਤਾ ਮੈਂ 15 ਦੇਸ਼ ਘੁੰਮ ਕੇ ਫੇਰ ਵਾਪਸ ਮੁੜਾਂ। ਤਾਂ ਇਹ ਕੁਛ ਆਪਣਾ ਰੂਟ ਪਲਾਨ ਆ ਇਸ ਵਾਰ ਦਾ। ਤੇ ਵੈਸਟ ਅਫਰੀਕਾ ਹੈਗਾ ਜੀ ਜਿਹੜਾ ਬਿਲਕੁਲ ਸਪੇਨ ਦੇ ਨਾਲ ਲੱਗ ਗਿਆ। ਸਹਾਰਾ ਮਾਰੂਥਲ ਦੁਨੀਆ ਦਾ ਸਭ ਤੋਂ ਵੱਡਾ ਮਾਰੂਥਲ ਆ, ਦੁਨੀਆ ਦਾ ਸਭ ਤੋਂ ਵੱਡਾ ਰੇਗਿਸਤਾਨ ਆ। ਉਹਦੇ ਵਿੱਚ ਦੇਸ਼ ਪੈਂਦਾ ਜੀ ਮੋਰੋਕੋ, ਮੌਰੀਟੇਨੀਆ ਹੈ, ਉਦੋਂ ਬਾਅਦ ਘਾਨਾ, ਸੈਨੇਗਲ, ਟੋਗੋ, ਬੈਨਿਨ, ਇਹ ਦੇਸ਼ਾਂ ਦੇ ਨਾਮ ਨੇ, ਹਨਾ। ਤਾਂ ਇਹ ਚਲੋ ਜਦੋਂ ਆਪਾਂ ਹੌਲੀ ਹੌਲੀ ਘੁੰਮਣਾ ਸ਼ੁਰੂ ਕਰਾਂਗੇ, ਤੁਹਾਡੇ ਵੀ ਯਾਦ ਹੋ ਜਾਣਗੇ। ਤਾਂ ਉਹ ਵਾਲੇ ਦੇਸ਼ ਆਪਾਂ ਘੁੰਮਣ ਚੱਲੇ ਆ ਜੀ, ਜਿਹਨੂੰ ਕਿਹਾ ਜਾਂਦਾ ਵੈਸਟ ਅਫਰੀਕਾ। ਕੀਨੀਆ ਵਾਲੇ ਪਾਸੇ ਯੁਗਾਂਡਾ, ਰਵਾਂਡਾ, ਬਰੂੰਡੀ, ਇਧਰਲੇ ਪਾਸੇ ਟੂਰਿਸਟ ਜ਼ਿਆਦਾ ਜਾਂਦੇ ਨੇ। ਇਹ ਹੈਗਾ ਜੀ ਈਸਟ ਅਫਰੀਕਾ ਵਾਲਾ ਪਾਸਾ।
ਸਾਹਮਣੇ ਨਾ ਛੋਟੇ ਹਾਥੀ ਦੇ ਵਿੱਚ ਨਾ ਕੂਲਰ ਜਾ ਰਹੇ ਨੇ। ਜਦੋਂ ਮੈਂ ਨਵਾਂ ਨਵਾਂ ਟੂਰ ਜਿਹਾ ਖਤਮ ਕਰਕੇ ਆਇਆ ਨਾ, ਮੈਨੂੰ ਐਂ ਲੱਗਿਆ, ਮੈਂ ਕਿਹਾ ਇਸ ਵਾਰ ਯਾਰ ਆਪਾਂ ਏਸੀ ਥੱਲੇ ਨਹੀਂ ਪੈਣਾ, ਕੂਲਰ ਥੱਲੇ 1-2 ਮਹੀਨੇ ਗਰਮੀ ਦੇ ਕੱਟਾਂਗੇ, ਉਦੋਂ ਬਾਅਦ ਏਸੀ ਲਾਇਆ ਕਰਾਂਗੇ। ਮੈਂ ਕਿਹਾ ਏਸੀ ਦੀ ਆਦਤ ਮਾੜੀ ਆ। ਪਰ ਕਾਹਨੂੰ ਬਾਈ, 2 ਦਿਨ ਹੀ ਪਿਆ, ਮੈਂ ਨਵਾਂ ਕੂਲਰ ਲੈ ਆਇਆ। ਮੈਂ ਕਿਹਾ ਨਵੇਂ ਕੂਲਰ ਦੇ ਵਧੀਆ ਰਹੂਗਾ ਹਿਸਾਬ ਕਿਤਾਬ। ਮੈਂ ਲਾ ਕੇ 13-14 ਹਜ਼ਾਰ ਰੁਪਈਆ ਨਵਾਂ ਕੂਲਰ ਮੰਗਾ ਲਿਆ। ਤੇ ਜਦੋਂ ਭਾਈ ਸੁੱਤਾ ਮੈਂ, ਮੈਨੂੰ ਤਾਂ ਇੱਕ ਦਿਨ ਹੀ ਨੀਂਦ ਆਈ, ਅਗਲੇ ਦਿਨ ਨੀਂਦ ਹੀ ਨਹੀਂ ਆਈ। ਮੈਂ ਕਿਹਾ ਨਾ ਵੀ ਮਣਾ, ਏਸੀ ਊਸੀ ਬਿਨਾਂ ਕਾਹਨੂੰ ਗੱਲ ਬਣਦੀ ਹੈ। ਦੁਪਹਿਰ ਦਾ 3:30 ਵਜੇ ਦਾ ਟਾਈਮ ਆ ਜੀ। ਇਸ ਟਾਈਮ ਅਸੀਂ ਹੈਗੇ ਆ ਲੁਧਿਆਣੇ, ਤੇ ਲੁਧਿਆਣੇ ਅਸੀਂ ਆਏ ਹੋਏ ਸੀ ਦਵਾਈ ਲੈਣ। ਮਾਤਾ ਮੇਰੀ ਮੇਰੇ ਨਾਲ ਆ, ਇੱਧਰਲੇ ਪਾਸੇ ਬੈਠੀ ਆ। ਤੇ ਜਿਨ੍ਹਾਂ ਨੇ ਸਾਡੀ ਪੁਰਾਣੀ ਵੀਡੀਓ ਦੇਖੀ ਹੋਣੀ, ਅੱਜ ਤੋਂ ਮੈਨੂੰ ਲੱਗਦਾ ਵੀ 4-5 ਮਹੀਨੇ ਪਹਿਲਾਂ ਅਸੀਂ ਪੂਰਾ ਵਲੌਗ ਬਣਾਇਆ ਸੀ ਵੀ ਕਿਹੜੇ ਡਾਕਟਰ ਤੋਂ ਦਵਾਈ ਚੱਲਦੀ ਆ, ਕਿਸੇ ਦੇ ਕੰਮ ਆ ਜਾਂਦੀ ਹੁੰਦੀ ਇਹੋ ਜਿਹੀ ਗੱਲ। ਬੋਨ ਐਂਡ ਜੁਆਇੰਟ the problem, ਗਠੀਏ ਦੀ ਪ੍ਰੋਬਲਮ ਆ ਜਿਹੜੀ, ਉਹਦੀ ਦਵਾਈ ਚੱਲਦੀ ਆ। ਤੇ ਹੁਣ ਸ਼ਾਮ ਦਾ ਟਾਈਮ ਹੋ ਗਿਆ ਜੀ, ਕੀ ਟਾਈਮ ਹੋ ਗਿਆ? ਦੇਖੋ, 4 ਵੱਜ ਕੇ 8 ਮਿੰਟ ਹੋ ਗਏ। ਤੇ ਜਿਹੜੇ ਤੁਸੀਂ ਟੋਕਰੇ ਟੀਵੀ ਵਾਲਿਆਂ ਨੂੰ ਜਾਣਦੇ ਹੋਵੋਗੇ, ਤੇ ਟੋਕਰੇ ਟੀਵੀ ਵਾਲਾ ਜਿਹੜਾ ਬਾਈ ਸੀ ਹਰਜੀਤ, ਉਹਨਾਂ ਦਾ ਮੈਨੂੰ ਮੈਸੇਜ ਆਇਆ ਸੀ ਫੋਨ ਤੇ, ਫਿਰ ਸਾਡੀ ਗੱਲ ਹੋਈ, ਉਹਨਾਂ ਨੇ ਕਿਹਾ ਤੁਹਾਡੇ ਨਾਲ ਆਪਾਂ ਪੋਡਕਾਸਟ ਵੀ ਕਰਾਂਗੇ। ਤੇ ਅੱਜ ਮੈਂ ਘਰੋਂ ਤਿਆਰੀ ਕਰਕੇ ਆਇਆ ਸੀ, ਮੈਂ ਕਿਹਾ ਬਾਈ ਹੋਰਾਂ ਕੋਲ ਜਾ ਕੇ ਪੋਡਕਾਸਟ ਕਰਾਂਗੇ, ਪਰ ਦਵਾਈ ਲੈਂਦੇ ਲੈਂਦੇ ਇੰਨਾ ਲੇਟ ਹੋ ਗਏ, 4, 4:15 ਵਜੇ ਦਾ ਟਾਈਮ ਹੋ ਗਿਆ। ਜੇ ਪੋਡਕਾਸਟ ਕਰਨ ਜਾਵਾਂਗੇ ਫਿਰ ਘਰੇ ਪਿੰਡ ਪਹੁੰਚਦਿਆਂ ਨੂੰ ਹਨੇਰਾ ਹੋ ਜਾਊਗਾ, ਘੱਟੋ ਘੱਟ 2-2.5 ਘੰਟੇ ਪਿੰਡ ਪਹੁੰਚਦਿਆਂ ਨੂੰ ਲੱਗ ਜਾਣਗੇ, ਕਿਉਂਕਿ ਲੁਧਿਆਣੇ ਤੋਂ 2-2.5 ਘੰਟੇ ਲੱਗ ਜਾਂਦੇ ਨੇ। ਲੁਧਿਆਣਾ ਨਿਕਲਦੇ ਨਿਕਲਦੇ ਅੱਧਾ ਪੌਣਾ ਘੰਟਾ ਲੱਗ ਜਾਂਦਾ, ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਆ। ਅੱਜ ਇੱਥੇ ਮੈਨੂੰ ਲੱਗਦਾ ਵੀ ਕੋਈ ਧਰਨਾ ਵੀ ਲੱਗਿਆ ਹੋਇਆ ਹੈ ਨਾ, ਵੀ ਜਦੋਂ ਆਏ ਸੀ ਉਦੋਂ ਧਰਨਾ ਲੱਗਿਆ ਹੋਇਆ ਸੀ, ਇੱਥੇ ਪੂਰਾ ਟ੍ਰੈਫਿਕ ਜਾਮ ਹੋਇਆ ਪਿਆ ਸੀ। ਫਿਰ ਵੋਟਾਂ ਕਰਕੇ ਆ, ਹੈ ਨਾ? ਤੇ ਵੋਟਾਂ ਕਰਕੇ ਕੋਈ ਰੋਸ ਮਾਰਚ ਜਿਹਾ ਕੱਢ ਰਹੇ ਸੀ, ਕਿਉਂਕਿ ਉਹ ਧਰਨਾ ਹੀ ਸੀ, ਉਹ ਝੰਡੇ ਸਾਰਿਆਂ ਕੋਲ ਕਾਲੇ ਚੱਕੀ ਫਿਰਦੇ ਸੀ। ਤੇ ਉਹ ਚੀਜ਼ ਕਰਕੇ ਹੀ ਫਿਰ ਮੈਂ ਘੋਲ ਜਿਹੀ ਕਰ ਗਿਆ, ਮੈਂ ਕਿਹਾ ਯਾਰ ਹੁਣ ਟ੍ਰੈਫਿਕ ਹੋਊਗਾ ਤੇ ਬਾਈ ਹੋਰਾਂ ਨਾਲ ਕਦੇ ਦੁਬਾਰੇ ਟਾਈਮ ਬੰਨਾਂਗੇ, ਕਿਉਂਕਿ ਇੱਕ ਵਾਰੀ ਉਹਨਾਂ ਨੇ ਕਿਹਾ ਸੀ ਵੀ ਤੁਹਾਡੇ ਪਿੰਡ ਆਉਣਾ ਪੋਡਕਾਸਟ ਕਰਨ, ਉਦੋਂ ਮੈਂ ਬਿਜ਼ੀ ਸੀ। ਅੱਜ ਜਦੋਂ ਮੈਂ ਇੱਥੇ ਆਇਆ, ਮੈਂ ਕਿਹਾ ਅੱਜ ਉਹਨਾਂ ਨਾਲ ਪੋਡਕਾਸਟ ਕਰਾਂਗੇ। ਅੱਜ ਕੋਈ ਦਵਾਈ ਲੈਂਦੇ ਲੈਂਦੇ ਹੀ ਬਾਹਲਾ ਲੇਟ ਹੋ ਗਏ, 1.5 ਘੰਟਾ ਸਾਨੂੰ ਵੇਟ ਕਰਨੀ ਪਈ, ਕਿਉਂਕਿ ਜਿਹੜੇ ਟਾਈਮ ਅਸੀਂ ਪਹੁੰਚੇ ਸੀ ਉਹ ਟਾਈਮ ਲੰਚ ਟਾਈਮ ਹੋ ਗਿਆ ਸੀ ਉਹਨਾਂ ਦਾ, ਤਾਂ ਕਰਕੇ। ਹੁਣ ਇੱਥੋਂ ਚੱਲਦੇ ਆਂ, ਰਾਹ ਦੇ ਵਿੱਚ ਛਬੀਲ ਪੀਵਾਂਗੇ। ਚੱਲ ਠੀਕ ਆ, ਛਬੀਲ ਪੀ ਕੇ ਫਿਰ, ਹੁਣ ਤਾਂ ਬੰਦ ਹੋ ਗਈਆਂ ਹੋਣਗੀਆਂ, ਸ਼ਾਮ ਦਾ ਟਾਈਮ ਆ 4 ਵਜੇ ਦਾ। ਤੇ ਇੱਧਰੋਂ ਹੁਣ ਆਪਾਂ ਲੁਧਿਆਣੇ ਤੋਂ ਨਿਕਲਦੇ ਆਂ ਬਾਹਰ ਨੂੰ। ਆਹ ਦੇਖੋ, ਫਿਰੋਜ਼ਪੁਰ ਰੋਡ ਆ, ਆਹ ਜਿਹੜਾ ਲੁਧਿਆਣੇ 'ਚ ਰਹਿੰਦੇ ਨੇ ਉਹਨਾਂ ਨੂੰ ਪਤਾ ਹੋਣਾ। ਉਹ ਸਾਹਮਣੇ ਰਾਜਗੁਰੂ ਨਗਰ ਬੋਰਡ ਲੱਗਿਆ ਹੋਇਆ ਤੇ ਆਹ ਪੁਲ ਜਿਹੜਾ ਲੁਧਿਆਣੇ ਵਾਲਾ, ਇਹ ਨਵਾਂ ਬਣਿਆ ਸੀ। ਇੱਧਰਲੇ ਪਾਸੇ ਸੜਕ ਜਾਂਦੀ ਆ ਫਿਰੋਜ਼ਪੁਰ ਨੂੰ। ਚੱਲੀਏ ਅੰਮੀ? ਚਲੋ ਜੀ। ਇਹ ਸਾਰਾ ਵਲੌਗ ਤੁਹਾਨੂੰ ਉਦੋਂ ਦੇਖਣ ਨੂੰ ਮਿਲੂਗਾ ਜਦੋਂ ਆਪਣਾ ਟੂਰ ਲਗਭਗ ਸ਼ੁਰੂ ਹੋ ਗਿਆ। ਤਾਂ ਕਰਕੇ ਜਿੰਨੇ ਵੀ ਹੁਣ ਮਾੜੇ ਮਾੜੇ ਕਲਿੱਪ ਜੇ ਨੇ, ਮੈਂ ਉਹ ਐਡ ਕਰ ਕਰਕੇ ਵਲੌਗ ਆਪਾਂ ਜਿੰਨਾ ਵੀ ਬਣ ਗਿਆ ਸਾਰਾ ਇਕੱਠਾ ਹੀ ਅਪਲੋਡ ਕਰ ਦਾਂਗੇ। ਤੇ ਜਿੱਦੇ ਆਪਣਾ ਟੂਰ ਸ਼ੁਰੂ ਹੋ ਗਿਆ, ਉਸ ਤੋਂ 3-4 ਦਿਨ ਪਹਿਲਾਂ ਆਪਾਂ ਇਸ ਵਲੌਗ ਨੂੰ ਅਪਲੋਡ ਕਰ ਦਾਂਗੇ। ਚਿੱਟੇ ਕੁੜਤੇ ਪਜਾਮੇ ਪਾਈ ਖੜ੍ਹੇ ਨੇ, ਕਿਉਂਕਿ ਵੋਟਾਂ ਵਾਲੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਥਾਂ ਥਾਂ ਦੇ ਉੱਤੇ ਵੱਡੇ ਵੱਡੇ ਬੋਰਡ ਵੀ ਲੱਗੇ ਹੋਏ ਨੇ।
ਇੱਥੇ ਆ ਸਾਹਮਣੇ ਲਿਖਿਆ ਹੋਇਆ ਨਾ ਜਿੱਥੇ ਰੈੱਡ ਟੇਪ ਆਨਲਾਈਨ ਆਊਟਲੈਟ, ਤੇ ਉਹ ਸਾਹਮਣੇ ਵਿਚਾਲੇ ਇੱਥੇ ਟੈਂਕੀ ਨਹੀਂ ਹੈਗੀ, ਉਹ ਸੱਚ ਬਿਲਡ ਉਹੀ ਆ, ਪੱਥਰ ਦੀ ਬਣਾਈ ਹੋਈ ਆ ਕੋਈ, ਉਹਦੇ ਉੱਤੇ ਲਿਖਿਆ ਹੋਇਆ ਪ੍ਰਸ਼ਾਂਤ ਅਗਰਵਾਲ ਡਾਕਟਰ। ਉਹ ਆ ਜੀ ਗਠੀਏ ਦਾ। ਤੁਸੀਂ ਕਦੇ ਟਰਾਈ ਕਰਕੇ ਦੇਖ ਲਿਓ, ਸਾਨੂੰ ਤਾਂ ਉਦੋਂ ਫਰਕ ਲੱਗਿਆ, ਤਾਂ ਕਰਕੇ ਅਸੀਂ ਬਹੁਤ ਟਾਈਮ ਦੀ ਉਹਨਾਂ ਕੋਲੋਂ ਦਵਾਈ ਲੈਂਦੇ ਹਾਂ। ਹੁਣ ਇੱਧਰਲੇ ਪਾਸਿਓਂ ਸਾਡੇ ਸ਼ਹਿਰ ਨੂੰ ਜਾਣ ਵਾਸਤੇ ਨਾ, ਮਲੇਰਕੋਟਲੇ ਵਾਲੇ ਪਾਸੇ ਦੀ ਜਾਣ ਵਾਸਤੇ ਸੜਕ ਮੁੜ ਜਾਣੀ ਸੀ ਤੇ ਆਹ ਧਰਨਾ ਲੱਗਿਆ ਹੋਇਆ, ਪੰਜਾਬ ਦਾ ਨੌਜਵਾਨ ਕਰੇ ਪੁਕਾਰ, ਤੇ ਆਹ ਰਾਹ ਬੰਦ ਕੀਤੇ ਹੋਏ ਨੇ। ਇਹ ਚੀਜ਼ ਕਰਕੇ ਮੈਂ ਕਹਿੰਦਾ ਸੀ, ਮੈਂ ਕਿਹਾ ਵੀ ਹੋਰ ਨਾ ਲੇਟ ਫੇਟ ਹੋ ਜਾਈਏ, ਤੇ ਹੁਣ ਮੈਨੂੰ ਲੱਗਦਾ ਅੱਗੋਂ ਦੀ ਵਲ ਕੇ ਆਉਣਾ ਪੈਣਾ। ਇਹ ਮੈਨੂੰ ਲੱਗਦਾ ਕੋਈ ਹੋਰ ਆ, ਸਵੇਰੇ ਕੋਈ ਹੋਰ ਸੀ। 5 ਵਜੇ ਦਾ ਟਾਈਮ ਹੋ ਗਿਆ, ਦੇਖੋ ਹਜੇ ਤੱਕ ਵੀ ਛਬੀਲ ਲੱਗੀ ਹੋਈ ਹੈ, ਕਿਉਂਕਿ 5 ਵਜੇ ਤੱਕ ਵੀ ਯਾਰ 42 ਡਿਗਰੀ ਟੈਂਪਰੇਚਰ ਦਿਖਾਈ ਜਾਂਦਾ। ਪਰ ਮਾਤਾ ਮੇਰੀ ਨੇ ਕਿਹਾ ਵੀ ਨਹੀਂ, ਪੀਣੀ ਨਹੀਂ ਹੈਗੀ ਛਬੀਲ, ਅਸੀਂ ਪਹਿਲਾਂ ਆਉਂਦੇ ਹੋਏ ਇੱਧਰ ਇੱਕ ਵਾਰੀ ਪੀ ਲਈ ਸੀ। ਲਓ ਜੀ, ਇਸ ਟਾਈਮ ਅਸੀਂ ਖੜ੍ਹੇ ਹਾਂ ਜੀ ਬਰਨਾਲੇ ਹੰਡਿਆਏ ਆਊਟਲੈਟ ਦੇ ਵਿੱਚ, ਚੰਡੀਗੜ੍ਹ। ਪੀਲੇ ਬੁਖਾਰ ਦੇ ਟੀਕੇ ਲਵਾਉਣ ਤੋਂ ਬਾਅਦ ਟੂਰ ਦੀਆਂ ਆਪਣੀਆਂ ਤਿਆਰੀਆਂ ਚੱਲ ਰਹੀਆਂ ਨੇ ਤੇ ਕੱਪੜਾ ਲੀੜਾ ਅਸੀਂ ਖਰੀਦਦੇ ਫਿਰਦੇ ਸੀ। ਮੇਰੇ ਨਾਲ ਇਸ ਟਾਈਮ ਬਾਈ ਸੁਖਪ੍ਰੀਤ ਸਿੰਘ ਤੇ ਇੱਧਰਲੇ ਪਾਸੇ ਬਾਈ ਤਨਵੀਰ ਸਿੰਘ। ਇਹ ਦੋਨੇ ਇੱਕੋ ਪਿੰਡ ਦੇ ਨੇ। ਬਾਈ ਨੂੰ ਤੁਸੀਂ ਜਾਣਦੇ ਹੋਵੋਗੇ, ਜਿਹੜੇ ਸਾਨੂੰ ਪੁਰਾਣੇ ਦੇਖਦੇ ਨੇ, ਪੁਰਾਣੀਆਂ ਸਾਡੀਆਂ ਵੀਡੀਓ ਦੇਖਦੇ ਆਏ ਨੇ ਅੱਜ ਤੋਂ 1 ਸਾਲ ਪਹਿਲਾਂ, ਤਾਂ ਉਹਨਾਂ ਨੂੰ ਪਤਾ ਹੋਣਾ ਅਸੀਂ ਪਹਿਲਾਂ ਇਕੱਠੇ ਘੁੰਮਦੇ ਹੁੰਦੇ ਸੀ। ਹੁਣ ਕੰਮਾਂ ਕਾਰਾਂ ਕਰਕੇ, ਮਾੜੇ ਮੋਟੇ ਰੁਝੇਵਿਆਂ ਕਰਕੇ ਪਲਾਨ ਸਾਡੇ ਅੱਗੇ ਪਿੱਛੇ ਹੋ ਗਏ, ਮੁੜ ਕੇ ਸਾਡੇ ਆਪਸ 'ਚ ਕਦੇ ਤਾਲਮੇਲ ਰਲਿਆ ਹੀ ਨਹੀਂ, ਪਰ ਊਂ ਅਸੀਂ ਇਕੱਠੇ ਮਿਲ ਮੁਲ ਲੈਂਦੇ ਹੁੰਦੇ ਆ। ਮੇਰੇ ਟੂਰ ਦੀ ਵੀ ਤਿਆਰੀ ਚੱਲ ਰਹੀ ਆ, ਬਾਈ ਦੇ ਟੂਰ ਦੀ ਵੀ ਤਿਆਰੀ ਚੱਲ ਰਹੀ ਆ। ਬਾਈ ਦੇ ਚੈਨਲ ਦਾ ਨਾਮ ਹੈਗਾ ਜੀ ਰਾਹਗੀਰ, ਰਾਹਗੀਰ ਅ ਟਰੈਵਲਰ। ਬਾਈ, ਮਾੜਾ ਮੋਟਾ ਦੱਸੋ ਤੁਸੀਂ ਆਪਦੇ ਬਾਰੇ।
ਚਲੋ ਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹਨਾ?
ਸਤਿ ਸ਼੍ਰੀ ਅਕਾਲ ਜੀ।
ਤੇ ਕਿਵੇਂ ਲੱਗਿਆ ਮਿਲ ਕੇ ਅੱਜ?
ਬਹੁਤ ਵਧੀਆ ਲੱਗਿਆ, ਮੇਰੀ ਦਿਲੀ ਤਮੰਨਾ ਸੀ ਪੂਰੀ ਹੋ ਗਈ।
ਅਸਲ ਦੇ ਵਿੱਚ ਅਸੀਂ ਮਿਲ ਹੀ ਕਈ ਦਿਨਾਂ ਦੇ ਜਾਂਦੇ ਸੀਗੇ ਜਾਂ ਗੱਲਬਾਤ ਆਪਣੀ ਚੱਲਦੀ ਰਹਿੰਦੀ ਆ।
ਇਹ ਵਲੌਗ ਬਣਾਉਣ ਤੋਂ ਪਹਿਲਾਂ ਵੀ ਅਸੀਂ ਦੋ ਤਿੰਨ ਵਾਰੀ ਮਿਲ ਲਏ।
ਹਟੇ ਹੈਗੇ। ਹਾਂ। ਤੇ ਵੱਡੀ ਗੱਲ ਇਹ ਆ ਜਾਂਦੀ ਹੁੰਦੀ ਆ ਕਿ ਬਾਈ ਪਹਿਲਾਂ ਆਪਾਂ ਉਹ ਚੀਜ਼ ਦਾ ਜਵਾਬ ਦੇ ਦਈਏ।
ਕਿਹੜੀ ਦਾ?
ਵੀ ਕਹਿੰਦੇ ਹੁੰਦੇ ਵੀ ਇਕੱਠੇ ਕਿਉਂ ਨਹੀਂ ਜਾਂਦੇ?
ਇਕੱਠੇ ਕਿਉਂ ਨਹੀਂ ਹੈਗੇ?
ਇਕੱਠੇ ਬਸ ਅਸਲ ਦੇ ਵਿੱਚ ਇਹ ਹੁੰਦਾ ਵੀ ਸਫ਼ਰਾਂ ਦੀ ਜਿਹੜੀ ਹੁੰਦੀ ਆ ਨਾ ਤਿਆਰੀ, ਜਾਂ ਇਹ ਦਿਲ ਕਈ ਵਾਰੀ ਕਿਸੇ ਹੋਰ ਪਾਸੇ ਦਾ ਹੁੰਦਾ, ਹਾਂ। ਪਲਾਨ ਬਾਈ ਦਾ ਜਿਵੇਂ ਹੋਰ ਪਾਸੇ ਹੁੰਦਾ, ਮੇਰਾ ਹੋਰ ਪਾਸੇ ਦਾ ਹੁੰਦਾ, ਫਿਰ ਉਹਦੇ ਕਰਕੇ ਹਜੇ ਤੱਕ ਤਾਲਮੇਲ ਬੈਠਿਆ ਨਹੀਂਗਾ। ਹਾਂ। ਇਕੱਠੇ ਹੁਣ ਆਪਾਂ ਲਾਸਟ ਜਿਹੜਾ ਗਏ ਸੀ, ਫਤਿਹਗੜ੍ਹ ਸਾਹਿਬ ਗਏ ਸੀ ਨਾ?
ਫਤਿਹਗੜ੍ਹ ਸਾਹਿਬ ਗਏ ਸੀ, ਹਾਂ। ਉਹ ਵੀ ਮੈਂ ਉਧਰੋਂ ਮਣੀਪੁਰ ਵਾਲਾ ਟੂਰ ਉਧਰੋਂ ਵਿੱਚ ਛੱਡ ਕੇ ਇੱਧਰਲੇ ਪਾਸੇ ਆਇਆ ਸੀ।
ਤਾਂ ਕਰਕੇ ਉਦੋਂ ਸਬੱਬ ਬਣ ਗਿਆ। ਬਾਕੀ ਜਦੋਂ ਸਬੱਬ ਬਣੂਗਾ, ਕੋਈ ਨਾ ਕੋਈ
ਉਦੋਂ ਅਸੀਂ ਇਕੱਠੇ ਵੀ ਕਰਾਂਗੇ। ਬਾਕੀ ਮੇਰੇ ਅਫਰੀਕਾ ਟੂਰ ਵਾਲੀਆਂ ਉਹ ਬੈਸਟ ਆਫ ਲੱਕ ਦੇ ਦੇ ਮੈਨੂੰ।
ਹਾਂ, ਉਹ ਸੱਚ ਬਾਈ ਚੱਲਿਆ ਅਫਰੀਕਾ। ਤੇ ਦੂਜੀ ਚੀਜ਼ ਮੈਂ ਇਹ ਕਹਿੰਦਾ ਸੀ,
ਚੱਲ।
ਕੱਟ ਲਾ ਦੇ। ਤੇ ਦੂਜੀ ਚੀਜ਼ ਇਹ ਹੁੰਦੀ ਸੀ, ਕਈ ਵਾਰੀ ਹੁੰਦਾ ਨਾ, ਜਿਵੇਂ ਹੁਣ ਬਾਈ ਪਹਿਲਾਂ ਅਫਗਾਨਿਸਤਾਨ ਜਾ ਕੇ ਆਇਆ, ਹਨਾ, ਸਾਰੀ ਆਪਾਂ ਉਹ ਸੀਰੀਜ਼ ਦੇਖੀ, ਈਰਾਨ ਵਾਲੀ ਦੇਖੀ, ਜਾਂ ਜਿੱਧਰ ਇੱਧਰ ਵੀ ਜਾ ਕੇ ਆਇਆ। ਕਈ ਵਾਰ ਇਹ ਹੁੰਦਾ ਜੀ, ਹੁਣ ਮੇਰੇ ਹੁੰਦਾ ਕਿ ਵੀ ਆਹ ਚੀਜ਼ ਯਾਰ ਕਰਨੀ ਆ, ਫਿਰ ਮੈਨੂੰ ਪਤਾ ਹੁੰਦਾ ਯਾਰ ਮੈਂ ਪਤਾ ਨਹੀਂ ਕਦੋਂ ਕਰੂੰ, ਕਦੋਂ ਨਹੀਂ ਕਰੂੰਗਾ, ਤਾਂ ਮੈਂ ਇੱਧਰ ਨੂੰ ਧਰ ਦਿੰਦਾ ਹੁੰਦਾ, ਚਾਹੇ ਐ ਕਹਿ ਲਓ ਬਾਈ ਦੇ ਮੋਢੇ ਤੇ ਰੱਖ ਕੇ ਚਲਾ ਲੈਂਦਾ ਹੁੰਦਾ, ਵੀ ਉਹ ਚੀਜ਼ ਦੱਸਣਾ ਬਾਈ ਆਹ ਐਡਵੈਂਚਰ ਐਕਟੀਵਿਟੀ ਤਕੜੀ ਆ, ਬਾਈ ਬਣ ਕੇ ਕਰਕੇ ਆਈਂ।
ਹਾਂ ਬਿਲਕੁਲ, ਪਿਛਲੀ ਵਾਰੀ ਵੀ ਜਦੋਂ ਅਸੀਂ ਅਫਗਾਨਿਸਤਾਨ ਕਰਨ ਗਏ ਨਾ ਟੂਰ, ਤਾਂ ਸਾਡੇ ਕੋਈ ਬਾਹਲੇ ਆਪਸ 'ਚ ਕਿਸੇ ਹੋਰ ਵੱਡੇ ਟਰੈਵਲਰਾਂ ਨਾਲ ਲਿੰਕ ਤਾਂ ਨਹੀਂ ਹੈਗੇ, ਪਰ ਜਿਹੜੀ ਮੈਂ ਇਨਫੋਰਮੇਸ਼ਨ ਇਕੱਠੀ ਕਰਨੀ ਹੁੰਦੀ ਆ, ਮੈਂ ਜ਼ਿਆਦਾ ਤੋਂ ਜ਼ਿਆਦਾ ਐਂਡ ਤੇ ਜਦੋਂ ਗੱਲ ਫਸ ਗਈ ਤਾਂ ਮੈਂ ਕਿਸੇ ਨੂੰ ਫੋਨ ਮਾਰਨਾ ਹੋਇਆ ਤਾਂ ਮੈਂ ਸਿੱਧੂ ਨੂੰ ਫੋਨ ਮਾਰਦਾ ਹੁੰਦਾ। ਸਾਡਾ ਆਪਸ 'ਚ ਹੀ ਤਾਲਮੇਲ ਹੁੰਦਾ ਤੇ ਅਸੀਂ ਦੋ ਕੁ ਜਾਣੇ ਹੀ ਸਾਰੀਆਂ ਰਾਇਆਂ ਕਰਕੇ ਜਿੱਥੇ ਕਿਤੇ ਵੀ ਜਾਣਾ ਹੁੰਦਾ ਤਾਂ ਉੱਥੇ ਜਾ ਵੜਦੇ ਆ। ਪਿਛਲੇ ਅਫਗਾਨਿਸਤਾਨ ਵਾਲੇ ਟੂਰ ਤੇ ਲਾ ਲਓ, ਚਾਹੇ ਇਰਾਨ ਦੇ ਟੂਰ ਤੇ ਲਾ ਲਓ, ਤਾਂ ਜਿਹੜੀ ਵੱਧੋ ਵੱਧ ਹੈਲਪ ਕੀਤੀ ਆ ਟੂਰ ਪਲਾਨ ਨੂੰ ਲੈ ਕੇ, ਤਾਂ ਉਹਦੇ ਪਿੱਛੇ ਬਹੁਤ ਵੱਡਾ ਹੱਥ ਸੁੱਖੀ ਦਾ ਸੀ। ਠੀਕ ਆ?
ਠੀਕ ਹੈ।
ਖਾਸਾ ਵੱਡਾ ਤਾਂ ਨਹੀਂ ਕਹਤਾ?
ਖਾਸਾ ਵੱਡਾ।
ਖਾਸਾ ਵੱਡਾ ਹੱਥ ਸੁੱਖੀ ਦਾ ਸੀ। ਤੇ ਬਸ ਐਂ ਆ ਬਈ, ਇਹਦਾ ਟੂਰ ਜਿਹੜਾ ਸਟਾਰਟ ਹੋਊਗਾ ਉਹ ਰਾਹਗੀਰ ਟਰੈਵਲਰ ਚੈਨਲ ਤੇ ਆਊਗਾ, ਉੱਥੇ ਤੁਹਾਨੂੰ ਅਪਡੇਟ ਦੇ ਦੂਗਾ।
ਜਦੋਂ ਨੂੰ ਇਹ ਵੀਡੀਓ ਆ ਰਹੀ ਹੋਵੇ, ਟੂਰ ਚੱਲ ਪਿਆ।
ਹਾਂ, ਟੂਰ ਚੱਲ ਪਿਆ ਹੋਊਗਾ। ਬਾਈ ਹੋਰੇ ਮੋਟਰਸਾਈਕਲ ਤੇ ਕਰਨਗੇ, ਮੈਂ ਹੀ ਪਹਿਲਾਂ ਮੋਟਰਸਾਈਕਲ ਤੇ ਕਰਦਾ ਰਿਹਾ ਤੇ ਮੇਰਾ ਫਿਲਹਾਲ ਇਸ ਵਾਰ ਫੇਰ ਇੰਟਰਨੈਸ਼ਨਲ ਟੂਰ ਅਫਰੀਕਾ ਵਾਲਾ ਤੇ ਹੰਡਿਆਏ ਵਾਲਾ ਜਿਹੜਾ ਆਊਟਲੈਟ ਆ, ਜਿਹਨੂੰ ਮਿੰਨੀ ਕੈਨੇਡਾ ਕਹਿ ਦਿੰਦੇ ਨੇ, ਉੱਥੇ ਦੀ ਅਸੀਂ ਸ਼ਾਪਿੰਗ ਸ਼ੂਪਿੰਗ ਕਰਨ ਆਏ ਹੋਏ ਹਾਂ।
ਗੇੜਾ ਸਾਡਾ ਦੂਜਾ ਵੱਜ ਗਿਆ ਆਪਣਾ ਗੇੜਾ ਇਹ ਹੁਣ ਤਾਂ।
ਤਨਵੀਰ ਬਾਈ? ਇਹ ਗੇੜਾ ਦੂਜਾ ਵੱਜ ਗਿਆ ਸਾਡਾ। ਮਾੜਾ ਮੋਟਾ ਸਮਾਨ ਸਮੂਨ ਉਰਾਂ ਪਰਾਂ ਦੇਣ ਆਏ ਸੀ ਇੱਕ ਦੂਜੇ ਨੂੰ, ਜਿਹੜੀ ਜਿਹੜੀ ਚੀਜ਼ ਦੀ ਲੋੜ ਸੀ। ਤੇ ਇਸ ਤੋਂ ਬਾਅਦ ਜਦੋਂ ਤੱਕ ਇਹ ਵੀਡੀਓ ਆਊਗੀ, ਉਦੋਂ ਤੱਕ ਬਾਈ ਦਾ ਟੂਰ ਸ਼ੁਰੂ ਹੋ ਗਿਆ ਹੋਊਗਾ।
ਬਈ ਉਹੀ ਆ, ਸਾਡੇ ਸਫਰਾਂ ਦੇ ਵਿੱਚ ਸਮਾਨ ਦਾ ਵੀ ਵਟਾਂਦਰਾ ਚੱਲਦਾ ਰਹਿੰਦਾ ਹੁੰਦਾ, ਕਿਉਂਕਿ ਜਿਹੜੇ ਸਮਾਨ ਮੈਨੂੰ ਪਤਾ ਹੁਣ ਬਾਈ ਕੋਲੇ ਪਿਆ ਹੈਗਾ, ਠੰਡ ਵਾਲਾ ਸਮਾਨ ਮੈਨੂੰ ਚਾਹੀਦਾ ਸੀਗਾ।
ਹੁਣ ਕਿਉਂਕਿ ਜਿੱਥੇ ਮੈਂ ਚੱਲਿਆ ਉੱਧਰ ਮੀਂਹ ਆ ਤੇ ਗਰਮੀ ਆ।
ਗਰਮੀ ਆ ਬਸ।
ਜਿੱਥੇ ਇਹ ਜਾਊਗਾ ਉੱਥੇ ਠੰਡ ਹੋਊਗੀ। ਉਹ ਟੂਰ ਦੀ ਅਪਡੇਟ ਤੁਸੀਂ ਇਹ ਬਾਈ ਦੇ ਚੈਨਲ ਤੇ ਲੈ ਲਿਓ।
ਬਿਲਕੁਲ।
ਤੇ ਮੇਰੇ ਟੂਰ ਦੀ ਅਪਡੇਟ ਮੇਰੇ ਚੈਨਲ ਤੇ। ਠੀਕ ਹੈ ਜੀ। ਤਨਵੀਰ ਬਾਈ, ਕੁਝ ਕਹਿਣਾ ਚਾਹੋਗੇ? ਤਨਵੀਰ ਬਾਈ ਇਹਦੇ ਪਿੰਡ ਦਾ ਮੁੰਡਾ ਤੇ ਬਾਈ ਹੋਰਾਂ ਨਾਲ ਵੀ ਆਪਣਾ ਵਧੀਆ ਪ੍ਰੇਮ ਪਿਆਰ ਆ, ਪੁਰਾਣੇ ਜਾਣਦੇ ਇੱਕ ਦੂਜੇ ਨੂੰ। ਤੇ ਪਿਛਲੇ ਦੋ ਤਿੰਨ ਟੂਰ, ਦੋ ਟੂਰਾਂ ਤੇ ਬਾਈ ਤੇਰੇ ਨਾਲ ਸੀ, ਹਨਾ?
ਦੋ ਟੂਰਾਂ ਦੇ ਨਾਲ ਸੀ।
ਚਲੋ ਠੀਕ ਹੈ, ਚੱਲੀਏ ਫਿਰ ਹੁਣ?
ਹਾਂਜੀ ਹਾਂ।
ਚਲੋ, ਮਾੜਾ ਮੋਟਾ ਸਮਾਨ ਅਸੀਂ ਲੈ ਲਿਆ ਤੇ ਮਾੜਾ ਮੋਟਾ ਹੋਰ ਲੈਣਾ, ਕੱਪੜਾ ਲੀੜਾ ਹੀ ਲੈਣਾ ਮੇਨ। ਇਹ ਆਖਰੀ ਸਾਡਾ ਮਤਲਬ ਵੀਡੀਓ, ਹਾਂ, ਸ਼ਾਪਿੰਗ ਆ ਇਹ। ਇਦੂੰ ਬਾਅਦ ਸਿੱਧਾ ਟੂਰ ਸ਼ੁਰੂ ਕਰਾਂਗੇ। ਸ਼ਾਮ ਦੇ 5:30 ਵਜੇ ਦਾ ਟਾਈਮ ਹੋ ਗਿਆ ਜੀ ਤੇ ਜਿੰਨੀ ਕੁ ਆਪਾਂ ਟੂਰ ਵਾਸਤੇ ਸ਼ਾਪਿੰਗ ਕਰਨੀ ਸੀ ਕਰ ਲਈ। ਟੀ-ਸ਼ਰਟਾਂ ਤੇ ਲੋਅਰਾਂ ਆਪਣਾ ਮੇਨ ਕੰਮ ਸੀ। ਐ ਹੁੰਦਾ ਵੀ ਇੱਕ ਟੂਰ ਕਢਾ ਜੇ ਆਪਣੀਆਂ ਲੋਅਰਾਂ ਤੇ ਟੀ-ਸ਼ਰਟਾਂ, ਉਦੋਂ ਬਾਅਦ ਨਵੇਂ ਟੂਰ ਤੇ ਨਵਾਂ ਕੱਪੜਾ ਲੈ ਲਾਂਗੇ, ਤਾਂ ਕਰਕੇ ਬਾਹਲੇ ਮਹਿੰਗੇ ਕੱਪੜੇ ਵੀ ਨਹੀਂ ਲਈਦੇ। ਪਰ ਐਤਕੀ ਜਿੱਧਰ ਆਪਾਂ ਜਾਣਾ ਉੱਧਰ ਥੋੜ੍ਹੀ ਜਿਹੀ ਗਰਮੀ ਜ਼ਿਆਦੇ ਆ ਤੇ ਉੱਥੇ ਆਪਾਂ ਨੂੰ ਕਾਟਨ ਚਾਹੀਦਾ ਤੇ ਕਾਟਨ ਵਾਲੇ ਕੱਪੜੇ ਤੇ ਲੋਅਰਾਂ ਆਪਾਂ ਲੈ ਲਈਆਂ। ਹੁਣ ਸਿਰਫ ਆਪਣਾ ਕੈਮਰੇ ਵਾਲਾ ਸਮਾਨ ਰਹਿ ਗਿਆ, ਉਹ ਆਪਾਂ ਆਨਲਾਈਨ ਆਰਡਰ ਕਰ ਲਾਂਗੇ ਜਾਂ ਫਿਰ ਜੇ ਟਾਈਮ ਲੱਗਿਆ ਪਟਿਆਲੇ ਜਾ ਵੜਾਂਗੇ। ਠੀਕ ਹੈ ਜੀ। ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਅਫਰੀਕਾ ਦੇ ਟੂਰ ਦੀਆਂ ਸਾਰੀਆਂ ਤਿਆਰੀਆਂ ਹੋ ਗਈਆਂ, ਟਿਕਟਾਂ ਬੁੱਕ ਹੋ ਗਈਆਂ, ਸਮਾਨ ਪੈਕ ਹੋ ਗਿਆ ਤੇ ਇੱਕ ਅੱਧੇ ਦਿਨ ਤੱਕ ਆਪਾਂ ਇੱਥੋਂ ਚੱਲ ਪੈਣਾ। ਵੈਸੇ ਮੇਰੀ ਟਿਕਟ ਜਿਹੜੀ ਹੈਗੀ ਆ ਉਹ 4 ਜੁਲਾਈ ਦੀ ਆ। ਇਹ ਵੀਡੀਓ ਸ਼ਾਇਦ ਮੈਂ ਇੱਕ ਅੱਧੇ ਦਿਨ ਪਹਿਲਾਂ ਪਾ ਦੂੰਗਾ। ਬਹੁਤ ਲੰਬੇ ਟਾਈਮ ਤੋਂ ਮੈਂ ਵੀਡੀਓ ਸ਼ੂਟ ਕਰ ਰਿਹਾ, ਪਰ ਮੈਂ ਕਿਹਾ ਜਦੋਂ ਅਫਰੀਕਾ ਦਾ ਟੂਰ ਜਮਾਂ ਫਾਈਨਲ ਹੋ ਗਿਆ ਵੀ ਹੁਣ ਆਪਾਂ ਘਰੋਂ ਤੁਰਨਾ ਭਾਈ, ਉਦੋਂ ਵੀਡੀਓ ਪਾਵਾਂ, ਕਿਉਂਕਿ ਵੀਜ਼ੇ ਲੈਣੇ ਬੜੇ ਔਖੇ ਨੇ। ਅਫਰੀਕਾ ਦੇ ਮੈਂ ਦੋ ਤਿੰਨ ਵੀਜ਼ੇ ਅਪਲਾਈ ਕੀਤੇ, ਮੈਨੂੰ ਦੋਨੇ ਤਿੰਨੇ ਹੀ ਨਹੀਂ ਮਿਲੇ। ਹੁਣ ਮੈਂ ਘਰੋਂ ਇੱਕ ਇੱਕ ਵੀਜ਼ਾ ਲੈ ਕੇ ਤੁਰ ਪਿਆ, ਉੱਥੇ ਟਾਈਮ ਟੂ ਟਾਈਮ ਦੇਖਾਂਗੇ ਬਣਦਾ ਕੀ ਆ, ਕਿਉਂਕਿ ਘਰੇ ਬਹਿ ਕੇ ਨਹੀਂ ਗੱਲ ਬਣਦੀ ਯਾਰ। ਮੈਂ ਈ ਵੀਜ਼ੇ ਸੀ, ਨਾਲੇ ਈ ਵੀਜ਼ੇ ਵੀ ਨਹੀਂ ਦਿੱਤੇ ਉਹਨਾਂ ਨੇ ਮੈਨੂੰ। ਤੇ ਦੇਖਦੇ ਹਾਂ ਚਲੋ ਕਿਵੇਂ ਰਹੂਗਾ ਸਫ਼ਰ, ਰੱਬ ਸੁੱਖ ਰੱਖੇ, ਵਧੀਆ ਹੀ ਰਹੂਗਾ। ਬਹੁਤ ਲੰਬਾ ਟੂਰ ਹੋਣ ਵਾਲਾ। ਆਪਦੇ ਵੱਲੋਂ ਮੈਂ 10-11 ਕੰਟਰੀਆਂ ਦਾ ਟੀਚਾ ਮਿੱਥ ਕੇ ਚੱਲਿਆ ਤੇ ਬਾਕੀ ਇੰਨਾ ਲੰਬਾ ਗੈਪ ਆਪਾਂ ਵੀਡੀਓਜ਼ ਦੇ ਵਿੱਚ ਤਾਂ ਪਾਤਾ, ਪਿਛਲਾ ਟੂਰ ਖਤਮ ਹੋਣ ਤੋਂ ਬਾਅਦ ਇੰਨੇ ਲੰਬੇ ਟਾਈਮ ਤੋਂ ਬਾਅਦ ਟੂਰ ਆਪਾਂ ਤਾਂ ਸ਼ੁਰੂ ਕਰ ਰਹੇ ਹਾਂ, ਕਿਉਂਕਿ ਘਰੇ ਮਤਲਬ ਦੋ ਸਾਡੇ ਆਪਰੇਟ ਹੋਏ ਨੇ ਘਰਦਿਆਂ ਦੇ ਵਿੱਚ, ਫੈਮਿਲੀ ਦੇ ਵਿੱਚ ਦੋ ਆਪਰੇਸ਼ਨ ਹੋਏ ਨੇ ਅਲੱਗ-ਅਲੱਗ ਬੰਦਿਆਂ ਦੇ, ਤਾਂ ਉਹ ਚੱਕਰ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਰਹੇ। ਜਿਵੇਂ ਮੇਰੀ ਮਦਰ ਦੀ ਅੱਖ ਦੇ ਵਿੱਚ ਲੈਂਸ ਪਾਇਆ ਹੈ ਨਾ, ਉਹਨਾਂ ਦੀ ਨਿਗਾਹ ਦੇ ਵਿੱਚ, ਤੇ ਉਹ ਜਿਵੇਂ ਰਣਜੀਤ ਆਈ ਕੇਅਰ ਹੌਸਪੀਟਲ ਆ ਸੰਗਰੂਰ ਦੇ ਵਿੱਚ, ਉੱਥੋਂ ਪਵਾਇਆ ਸੀ। ਕਿਸੇ ਨੇ ਸਾਨੂੰ ਦੱਸਿਆ ਬਈ ਵਧੀਆ ਦੱਸ ਪਾਈ, ਉਹਨਾਂ ਨੇ ਬਹੁਤ ਵਧੀਆ ਟਰੀਟ ਕੀਤਾ। 15-20 ਦਿਨ ਚੱਲ ਉੱਧਰ ਸਾਡਾ ਬਿਜ਼ੀ ਹੋ ਗਿਆ ਕੰਮ, ਹੈ ਨਾ। ਤਾਂ ਉੱਥੇ ਸਾਡੀ ਇੱਕ ਭੈਣ ਵੀ ਕੰਮ ਕਰਦੀ ਹੁੰਦੀ ਸੀ, ਤਾਂ ਉਹਨਾਂ ਦੀ ਫਰਮਾਇਸ਼ ਵੀ ਆਈ ਸੀ, ਭਾਈ ਆਪਦੀ ਵੀਡੀਓ ਦੇ ਵਿੱਚ ਸਾਡੇ ਚੈਨਲ ਦਾ ਜ਼ਰੂਰ ਨਾਮ ਲੈ ਦਿਓ। ਉਹਨਾਂ ਦੀ ਫੈਮਿਲੀ ਦਾ ਸ਼ਾਇਦ ਚੈਨਲ ਬਣਾਇਆ ਹੋਇਆ ਉਹ, ਤੇ ਉਹਦਾ ਨਾਮ ਹੈਗਾ ਜੀ, ਬਾਕੀ ਮੈਂ ਸਾਈਡ ਤੇ ਸਕਰੀਨਸ਼ਾਟ ਲਾ ਦੂੰਗਾ, ਗ੍ਰੈਨੀ ਵਿਲੇਜ ਫੂਡ ਕਰਕੇ, ਠੀਕ ਆ। ਸਾਈਡ ਤੇ ਮੈਂ ਸਕਰੀਨਸ਼ਾਟ ਲਾ ਦੂੰਗਾ, ਤੁਸੀਂ ਜ਼ਰੂਰ ਜਾ ਕੇ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ। ਤੇ ਉਹਨਾਂ ਨੇ ਸਪੈਸ਼ਲ ਮੈਨੂੰ ਦੋ ਤਿੰਨ ਵਾਰੀ ਯਾਦ ਵੀ ਕਰਾਇਆ, ਭਾਈ ਭੁੱਲ ਨਾ ਜਾਇਓ ਸਾਡੇ ਚੈਨਲ ਦਾ ਨਾਮ ਲੈਣਾ। ਚਲੋ ਦੇਖਦੇ ਹਾਂ ਅਫਰੀਕਾ ਦੇ ਰੰਗ ਢੰਗ ਬਹੁਤ ਛੇਤੀ। ਜਿਹੜੀ ਟਿਕਟ ਆਪਣੀ ਬੁੱਕ ਕਰਾਈ ਹੋਈ ਆ ਜੀ ਜਾਣ ਵਾਸਤੇ, ਪਹਿਲਾਂ ਆਪਾਂ ਸਫ਼ਰ ਸ਼ੁਰੂ ਕਰਾਂਗੇ ਮੋਰੋਕੋ ਤੋਂ। ਮੋਰੋਕੋ ਦੀ ਟਿਕਟ ਆਪਾਂ ਕਰਾਈ ਆ ਜੀ 4 ਜੁਲਾਈ ਦੀ। ਹੁਣ ਅੱਜ ਜਿਹੜਾ ਮੈਂ ਵੀਡੀਓ ਇਹ ਸ਼ੂਟ ਕਰ ਰਿਹਾ, ਅੱਜ ਜਿਹੜਾ ਹੁਣ ਵਾਲਾ ਕਲਿੱਪ ਸ਼ੂਟ ਕਰ ਰਿਹਾ, ਇਹ ਮੈਂ 2 ਤਰੀਕ ਨੂੰ ਕਰ ਰਿਹਾ। ਉਦੋਂ ਬਾਅਦ 3 ਨੂੰ ਤੁਹਾਡੇ ਕੋਲ ਵੀਡੀਓ ਆ ਜਾਊਗੀ, 4 ਨੂੰ ਮੇਰਾ ਟੂਰ ਸ਼ੁਰੂ ਹੋਊਗਾ ਤੇ ਲਗਾਤਾਰ ਵੀਡੀਓਜ਼ ਪਾਉਣ ਦੀ ਕੋਸ਼ਿਸ਼ ਕਰਾਂਗੇ। ਅਫਰੀਕਾ ਦੇ ਵਿੱਚ ਥੋੜ੍ਹਾ ਨੈਟਵਰਕ ਇਸ਼ੂ ਹੁੰਦਾ, ਪਰ ਫਿਰ ਵੀ ਕੋਸ਼ਿਸ਼ ਕਰਿਆ ਕਰਾਂਗੇ ਵੀ ਤੁਹਾਡੇ ਸਾਹਮਣੇ ਰੋਜ਼ ਵੀਡੀਓ ਲੈ ਕੇ ਆਈਏ ਤੇ ਅਫਰੀਕਾ ਬਾਰੇ ਵੀ ਹੋਰ ਤੁਹਾਨੂੰ ਬਹੁਤ ਘੈਂਟ ਘੈਂਟ ਗੱਲਾਂ ਦੱਸਾਂਗੇ। ਬਹੁਤ ਕਨਫਿਊਜ਼ਨ ਹੁੰਦੀ ਹੈ ਲੋਕਾਂ ਨੂੰ ਅਫਰੀਕਾ ਦੇ ਟੂਰ ਨੂੰ ਲੈ ਕੇ, ਹੈ ਨਾ। ਤਾਂ ਸਾਰਾ ਕੁਝ ਆਉਣ ਵਾਲੇ ਵਲੌਗਾਂ ਦੇ ਵਿੱਚ ਕਲੀਅਰ ਕਰਾਂਗੇ। ਹੁਣ ਇਹ ਟੂਰ ਲਗਾਤਾਰ 2-3 ਮਹੀਨੇ ਚੱਲੂਗਾ ਤੇ ਇੰਜੋਏ ਕਰਿਓ ਘਰੇ ਬਹਿ ਕੇ, ਠੀਕ ਆ। ਖਿੱਲਾਂ ਖੁੱਲਾਂ, ਪੌਪਕੌਰਨ ਵਗੈਰਾ ਖਰੀਦ ਲਓ, ਢਾਂਸ ਲਾ ਕੇ ਵਧੀਆ ਸੋਫੇ ਤੇ ਮੌਜ ਨਾਲ ਆਨੰਦ ਲਿਆ ਕਰੋ। ਕਮੈਂਟ, ਲਾਈਕ, ਸ਼ੇਅਰ ਕਰ ਦਿਆ ਕਰੋ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ ਜੀ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਸੋ ਵਧੀਆ ਹੀ ਰਹੇ ਟੂਰ, ਆਸ ਕਰਦੇ ਹਾਂ। ਤੁਸੀਂ ਵੀ ਹੌਸਲਾ ਅਫਜ਼ਾਈ ਕਰਨੀ ਹੈ ਕਮੈਂਟ ਕਰਕੇ, ਲਾਈਕ ਕਰਕੇ। ਬਾਕੀ ਗੱਲਾਂ ਬਾਤਾਂ ਨਵੀਆਂ ਵੀਡੀਓ ਦੇ ਵਿੱਚ ਕਰਾਂਗੇ, ਜਿਹੜੇ ਕੱਲ੍ਹ ਤੋਂ ਸ਼ੁਰੂ ਹੋ ਜਾਣਗੇ ਜਾਂ ਪਰਸੋਂ ਤੋਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।